Ringa ringa roses, pocket full of roses. ਆਈ, ਤੈਨੂੰ ਦੇਖਦਾ ਨਹੀਂ ਕਿ ਮੇਰੇ ਪੈਰ ਤੇ ਪੈਰ ਧਰੀ ਜਾਂਦੀ ਆ?
ਦੀਦੀ, ਐਵੇਂ ਕਿਉਂ ਬੋਲਦੇ ਹੋ ਤੁਸੀਂ? ਮੇਰੇ ਤੋਂ ਵੱਡੇ ਹੋ।
ਜੇ ਵੱਡੀ ਆ ਨਾ ਤਾਂ ਹੀ ਬੋਲਦੀ ਆ। ਸਾਈਡ ਤੇ ਹੋ ਜਾਓ।
ਮੇਰੀ ਫਰੋਕ ਪਾਈ ਆ ਤਾਰ।
ਕਿਉਂ, ਮੇਰੀ ਆ ਇਹ?
ਮੇਰੀ ਆ।
ਮੇਰੀ ਆ।
ਮੇਰੀ ਆ। ਮੇਰੀ ਆ। ਮੇਰੀ ਆ। ਮੇਰੀ ਆ। ਮੇਰੀ ਆ। ਆ, ਆ, ਆ। ਮੰਮਾ।
ਦੇਖੀ ਕਿੰਨੇ ਡਰਾਮੇ ਕਰਦੀ ਆ।
ਕੀ ਹੋਇਆ ਕੀ ਕੀ ਹੋਇਆ ਰੀਤੂ? ਕੀ ਹੋਇਆ ਰੀਤੂ? ਕੀ ਹੋਇਆ?
ਮਾਰਿਆ।
ਕਿਹਨੇ ਮਾਰਿਆ?
ਟਿੱਟੂ ਦੀਦੀ ਨੇ।
ਦੀਦੀ ਨੇ ਮਾਰਿਆ? ਕਿਉਂ, ਕੀ ਹੋ ਗਿਆ ਸੀ?
ਤੇ ਉਹਨੇ ਮੇਰੇ ਡਰੈਸ ਵੀ ਪਾਈ, ਮੇਰੇ ਮਾਰ ਕੇ ਵੀ ਚਲੇ ਗਈ ਤੇ ਕਹਿੰਦੀ ਉਹ ਮੇਰੀ ਡਰੈਸ ਆ।
ਹੈ? ਓਏ ਰੀਤ! ਕੋਈ ਨਾ, ਮੈਂ ਪੁੱਛਦੀ। ਰੀਤ, ਉਰੇ ਆ, ਕੀ ਹੋ ਗਿਆ ਸੀ?
ਹਾਂਜੀ ਮਾਸੀ ਜੀ। ਹਾਂਜੀ, ਮੈਂ ਤਾਂ ਇਹਦੇ ਮਾਰਿਆ ਹੀ ਨਹੀਂ ਆ।
ਹਾਂ।
ਪਹਿਲਾਂ ਇਹਨੇ ਮੈਨੂੰ ਉੱਥੇ ਪੈਰ ਧਰਿਆ ਮੇਰੇ ਪੈਰ ਤੇ।
ਅੱਛਾ।
ਇਹਨੂੰ ਪਹਿਲਾਂ ਕਹੋ ਕਿ ਮੇਰੀ ਫਰਾਕ ਆ ਇਹ।
ਮੇਰੀ ਇੱਧਰ ਮੇਰੀ ਤਾਂ ਸੁਣ ਗੱਲ, ਇੱਥੇ ਆਪਾਂ ਕੀ ਕਰਨ ਆਏ ਹੋਏ ਆ, ਦੱਸ ਮੈਨੂੰ? ਘੁੰਮਣ ਫਿਰਨ ਆਏ ਹੋਏ ਆ, ਇੰਜੋਏ ਕਰਨ ਆਏ ਆ ਨਾ?
ਹਾਂਜੀ।
ਲੜਾਈ ਕਿਹੜੀ ਗੱਲ ਦੀ ਆ? ਕਿੱਥੇ ਆ ਹੈ?
ਪਹਿਲਾਂ ਇਹ ਮਾਰਦੀ ਆ।
ਇਹ ਕਿੱਥੇ ਮਾਰਦੀ ਹੈ ਕਿਸੇ ਨੂੰ? ਇਹ ਛੋਟੀ ਹੈ, ਕਿੱਥੇ ਮਾਰੂਗੀ?
ਇਹ ਜਦੋਂ ਅਸੀਂ ਉੱਥੇ ਖੇਲਦੇ ਪਏ ਸੀ, ਇਹਨੇ ਮੇਰੇ ਮਾਰਿਆ।
ਘਰ ਇਹਨੂੰ ਪਤਾ ਕਿੰਨਾ ਸੀ ਵੀ ਮੇਰੀ ਮਾਸੀ ਦੀ ਕੁੜੀ ਨੇ ਆਉਣਾ, ਮੇਰੀ ਮਾਸੀ ਦੀ ਕੁੜੀ ਨੇ ਆਉਣਾ, ਮੰਮਾ ਆਪਾਂ ਖੇਲਣਾ ਵਾ। ਹੈ?
ਪੈਰ ਵੀ ਧਰਿਆ ਨੇ ਪੈਰ ਤੇ ਤੇ ਹੱਥ ਚਲਾਕੀ ਵੀ ਕਰਦੀ ਆ।
ਰੱਖਿਆ ਸੀ ਪੈਰ ਪੁੱਤ? ਹੈ?
ਹਾਂਜੀ।
ਉਹ ਤੂੰ ਗਲਤੀ ਨਾਲ ਰੱਖਿਆ ਗਿਆ ਹੋਊਗਾ। ਤੇਰੀ ਛੋਟੀ ਭੈਣ ਆ, ਕਿੱਥੇ ਤੇਰੀ ਮਾਂ ਬੁਲਾ ਕੇ ਲੈ ਕੇ ਉਹਨੂੰ ਪੁੱਛਾਂ ਮੈਂ।
ਮੰਮਾ।
ਪਤਾ ਨਹੀਂ ਕੀ ਸਿਖਾਇਆ ਵਾ। ਭੈਣ,
ਹਾਂਜੀ,
ਉਰੇ ਆਇਓ ਮਾੜਾ ਜਿਹਾ।
ਕੀ ਹੋ ਗਿਆ?
ਹੋਇਆ ਕੀ ਆ, ਲੜ ਪਈਆਂ ਦੋਨੇ ਜਾਣੀਆਂ।
ਕਿਹੜੀ ਗੱਲੋਂ ਲੜੀਆਂ?
ਇਹਨੇ ਰੀਤ ਨੇ ਇਹਦੇ ਤੇ ਪੈਰ ਪੂਰ ਰੱਖਦਾ, ਕਿਤੇ ਖੇਡੀ ਜਾਂਦੀਆਂ ਸੀਗੀਆਂ।
ਇਹਨੇ ਮੇਰੇ ਤੇ ਰੱਖਿਆ ਸੀ।
ਰੱਖਿਆ ਸੀਗਾ ਪੈਰ ਸਹਿਜ?
ਮੈਂ ਨਹੀਂ ਰੱਖਿਆ।
ਉਹ ਕਹਿੰਦੀ ਮੈਂ ਰੱਖਿਆ ਨਹੀਂ ਆ।
ਇਹਨੇ ਰੱਖਿਆ ਸੀ।
ਪੁੱਤ, ਰੱਖਿਆ ਸੀ ਇਹਨੇ?
ਇਹਨੇ ਰੱਖਿਆ ਸੀ।
ਤੇ ਫਿਰ ਤੂੰ ਝੂਠ ਕਿਉਂ ਬੋਲਦੀ ਏ ਤੇ ਪੈਰ ਰੱਖ ਕੇ?
ਰੱਖਿਆ ਸੀ ਮੈਂ, ਦੱਸ ਦੇ।
ਨਹੀਂ ਰੱਖਿਆ ਸੀ।
ਉਹ ਝੂਠ ਥੋੜੀ ਬੋਲੂਗੀ, ਦੱਸੋ।
ਉਹ ਹੁਣ ਇਹ ਦੇਖ, ਇੰਨੀ ਵੱਡੀ ਆ, ਇਹ ਥੋੜੀ ਝੂਠ ਬੋਲੂਗੀ।
ਉਹ ਇਹ ਵੀ ਨਹੀਂ ਝੂਠ ਬੋਲਦੀ ਭੈਣ, ਤੂੰ ਮੇਰੀ ਗੱਲ ਸੁਣ, ਥੋੜਾ ਬਹੁਤਾ ਨਾ ਬੋਲਣ ਦਾ ਵੀ ਨਹੀਂ ਪਤਾ ਹੈਗਾ ਇਹਨੂੰ।
ਕਿਉਂ, ਕਿੰਨਾ ਵਧੀਆ ਤੇ ਉਹ ਬੋਲਦੀ ਆ।
ਨਹੀਂ ਵੱਲੋਂ ਬੋਲਣ ਦਾ ਪਤਾ ਹੈਗਾ ਬਿਲਕੁਲ ਵੀ, ਜਿਹਨੂੰ ਕਹਿੰਦੇ ਨਾ ਮਾੜਾ ਮੋਟਾ ਹੋਊਗਾ। ਮੈਂ ਕਿੰਨੇ ਦਿਨ ਹੋ ਗਏ ਆਈ ਨੋਟ ਕਰਦੀ ਆ ਵੀ ਚੱਲ ਕੋਈ ਨਾ, ਫਿਰ ਕੀ ਹੋਇਆ, ਜਿਹੋ ਜਿਹੇ ਇਹ ਬੱਚੇ ਉਹੋ ਜਿਹੇ ਉਹ ਬੱਚੇ, ਕੋਈ ਨਾ। ਪਰ ਨਹੀਂ, ਇਹਨੂੰ ਬੋਲਣ ਦਾ ਥੋੜੇ ਬਹੁਤੇ ਵਧੀਆ ਸਕੂਲ ਚ ਪਾ ਕੇ ਇਹਨੂੰ ਥੋੜੀ ਬਹੁਤੀ ਅਕਲ ਆਵੇ।
ਮੈਂ ਨਾ ਇਹਨੂੰ ਵਧੀਆ ਸਕੂਲ 'ਚ ਪਾਇਆ ਵਾ, ਠੀਕ ਹੈ? ਇਹਨੂੰ ਬਹੁਤ ਜ਼ਿਆਦਾ ਅਕਲ ਆ, ਅਕਲ ਤੇ ਇਹਨੂੰ ਨਹੀਂ ਹੈਗੀ।
ਇਹਨੂੰ ਅਕਲ ਆ, ਇਹਨੂੰ ਕਿਹੜੀ ਅਕਲ ਨਹੀਂ ਹੈਗੀ, ਤੂੰ ਦੱਸ ਮੈਨੂੰ।
ਇਹਨੂੰ ਝੂਠ ਬੋਲਣ ਦੀ ਅਕਲ ਆ। ਉਹ ਕਹਿੰਦੀ ਮੈਨੂੰ ਆਣ ਕੇ ਕਹਿੰਦੀ ਆ, ਕਹਿੰਦੀ ਮੰਮਾ ਮੈਂ ਨਹੀਂ ਰੱਖਿਆ। ਉਹ ਕਹਿੰਦੀ ਮੈਂ ਪੈ- ਪੈਰ ਨਹੀਂ ਸੀ ਰੱਖਿਆ। ਇਹ ਕਹਿੰਦੀ ਇਹਨੇ ਮਾਰਿਆ ਮੈਨੂੰ।
ਉਹ ਇਹਨੂੰ ਨੀ ਝੂਠ ਬੋਲਣ ਦੀ ਅਕਲ, ਇਹਨੂੰ ਅਕਲ ਆ ਜਿਹਨੂੰ ਗੋਂ ਬੁੱਕਲ 'ਚ ਲੈ ਕੇ ਖੜੀ, ਇਹਨੂੰ ਨੀ ਅਕਲ ਹੈਗੀ, ਇਹਨੂੰ ਸਮਝਾ ਮਾੜਾ ਜਿਹਾ।
ਉਹ ਅਕਲ ਇਹਨੂੰ ਨਹੀਂ ਆ, ਇਹਨੂੰ ਸਿਖਾ ਪਹਿਲਾਂ ਅਕਲ।
ਹਾਂ, ਜੇ ਤੈਨੂੰ ਤੈਨੂੰ ਹੋਊਗੀ ਅਕਲ ਤਾਂ ਇਹਨੂੰ ਸਿਖਾਏਗੀ।
ਹਾਂ, ਮੇਰੇ ਬੱਚੇ ਨੂੰ ਕੁਛ ਨਹੀਂ ਬੋਲਣਾ ਹੈਗਾ, ਠੀਕ ਹੈ ਨਾ?
ਹਾਂ, ਤੈਨੂੰ ਵੀ ਨਹੀਂ ਹੈਗੀ, ਨਾ ਤੇਰੀ ਕੁੜੀ ਨੂੰ ਹੈਗੀ ਅਕਲ।
ਤੂੰ ਬਹੁਤਾ ਨਾ ਹੰਕਾਰ ਨਾ ਕਰ ਪੈਸਿਆਂ ਦਾ।
ਹਾਂ, ਹੰਕਾਰ ਹੰਕੂਰ ਹੰਕਾਰ ਮੈਨੂੰ ਨਹੀਂ ਹੈਗਾ, ਮੈਨੂੰ ਨਹੀਂ ਹੈਗਾ ਕੋਈ ਪੈਸੇ ਪੂਸੇ ਦਾ ਕਾਹਦਾ ਹੰਕਾਰ ਆ ਦੱਸੀ?
ਤੈਨੂੰ ਨਹੀਂ ਅਕਲ ਹੈਗੀ, ਅਕਲ ਹੈਗੀ ਤਾਂ ਹੀ ਆ। ਹਾਂ, ਬਹੁਤਾ ਨਾ ਮੇਰੇ ਨਾਲ ਬਹਿਸ ਬਸਾਈ ਨਾ ਕਰੀ, ਠੀਕ ਹੈ ਨਾ?
ਹਾਂ, ਕਰੀ ਨਾ ਤੇਰੇ ਨਾਲ ਬਹਿਸ ਵਜਾਈ, ਵੱਡੀ ਆਈ ਤੂੰ ਭਲਾ।
ਆਈ ਆ ਆਪ ਤੇਰੀ ਕੁੜੀ ਨੂੰ ਅਕਲ।
ਤੂੰ ਕਿਹੜਾ ਰਹਿਣਾ ਚਾਰ ਦਿਨ ਬੰਦਿਆਂ ਵਾਂਗੂ ਰਹਿਣਾ, ਨਹੀਂ ਰਹਿਣਾ ਤੇ ਤੂੰ ਜਾ, ਮੈਂ ਤਾਂ ਇੱਥੋਂ ਜਾਣਾ ਨਹੀਂ ਆ।
ਕਿਉਂ ਕਿਉਂ ਮੈਂ ਜਾਵਾਂ ਇੱਥੋਂ?
ਹਾਂ, ਤੈਨੂੰ ਦੱਸਤਾ।
ਤੂੰ ਜਾਣਾ ਜਾ ਇੱਥੋਂ, ਹੁਣੇ ਜਾ।
ਹਾਂ, ਮੈਂ ਨਹੀਂ ਜਾਣਾ ਹੈਗਾ ਇੱਥੋਂ।
ਅਕਲ ਇਹਨੂੰ ਨਹੀਂ ਸਿਖਾਈ ਤੇ ਲੜਨ ਮੇਰੇ ਨਾਲ ਡਈ ਆ ਤੂੰ।
ਹਾਂ, ਅਕਲ ਇਹਨੂੰ ਵਧੀਆ ਸਿਖਾਈ, ਨਾਲੇ ਉਹ ਜਿਹੜੀ ਫਰਾਕ ਉਹ ਰੌਲਾ ਪਾਉਂਦੀ ਇਹਦੀ ਹੀ ਪਾਈ ਫਿਰਦੀ ਆ, ਤੇ ਤੂੰ ਕਿਉਂ ਕਿਹਾ ਵੀ ਮੇਰੀ ਇਹ ਹੈ?
ਮੇਰੀ ਆ।
ਤੇਰੀ ਆ, ਇੱਥੇ ਲਾ ਕੇ ਹੁਣੇ ਫੜਾ ਚੱਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੋ ਮਿੰਟ ਮੰਗਦੀ ਮਾਸੀ ਮੈਨੂੰ ਦੇ ਦੇ, ਤਾਂ ਦੇਤੀ ਫਰਾਕ ਤੇ ਤੂੰ ਮਾਲੀ ਮਾਰ ਕੇ ਬਹਿ ਗਈ ਆ।
ਜੇ ਬੱਚਾ ਬੱਚੇ ਨਾਲ ਖੇਲਣ ਡਿਆ ਵਾ ਤੇ ਇਹਨੂੰ ਕਿੰਨੀ ਕੁ ਤੂੰ ਅਕਲ ਸਿਖਾਈ ਆ?
ਉਹ ਇਹਨੂੰ ਅਕਲ ਆ, ਤੂੰ ਆਪਦੀ ਨੂੰ ਸਾਂਭ ਕੇ ਰੱਖ, ਇਹਨੂੰ ਅਕਲ ਆ।
ਹੈ, ਝੂਠ ਕਿੰਨਾ ਬੋਲਦੀ ਆ, ਮੁੜ ਕੇ ਸੱਚੀ ਬਣਦੀ ਆ।
ਇਹ ਨਹੀਂ ਬੋਲਦੀ ਝੂਠ, ਇਹਨੂੰ ਸਾਂਭ ਕੇ ਰੱਖ ਤੂੰ। ਇਹ ਸੱਚ ਦੀ ਪੰਡ ਨੂੰ ਸਾਂਭ ਕੇ ਰੱਖ ਤੂੰ।
ਪੁੱਤ ਤੂੰ ਇਹਦੇ ਨਾਲ ਨਹੀਂ ਖੇਲਣਾ, ਠੀਕ ਹੈ ਨਾ? ਬਿਲਕੁਲ ਨਹੀਂ ਤੂੰ ਖੇਲਣਾ ਹੈਗਾ ਇਹਦੇ ਨਾਲ।
ਬੋਲੀ ਜਾਂਦੀ ਬੋਲੀ ਜਾਂਦੀ, ਤੈਨੂੰ ਨਹੀਂ ਪਤਾ ਵੀ ਕਿੰਨ ਕਿਹਦੇ ਨਾਲ ਬੋਲਦੀ ਪਈ ਆ। ਜ਼ਬਾਨ ਬਸ ਤੇਰੀ ਉਹੀ ਵਧੀ ਜਾਂਦੀ ਵਧੀ ਜਾਂਦੀ ਆ।
ਆ, ਤੈਨੂੰ ਬੜੀ ਅਕਲ ਆ ਨਾ।
ਹਾਂ,
ਹਾਂ, ਮੈਨੂੰ ਓਦਾਂ ਸਿਖਾਉਂਦੀ ਕਿ ਤੈਨੂੰ ਅਕਲ ਨਹੀਂ, ਆਪ ਨੂੰ ਤੈਨੂੰ ਅਕਲ ਨਹੀਂ, ਗੱਲਾਂ ਮੇਰੇ ਨਾਲ ਕਰਦੀ ਪਈ।
ਉਹ ਤੈਨੂੰ ਤੈਨੂੰ ਵੀ ਨਹੀਂ ਹੈਗੀ।
ਨਹੀਂ, ਮੇਰੀ ਗੱਲ ਸੁਣੋ, ਮੈਂ ਤਾਂ ਉਧਰ ਪਈ ਬੈਠੀ ਸੀ, ਠੀਕ ਹੈ ਨਾ?
ਹਾਂ ਹਾਂ ਹਾਂ, ਸਮਝਾਇਆ ਜਦੋਂ
ਬੱਚੇ ਲੜਨ ਡੇ, ਤੁਸੀਂ ਵੱਡੇ ਸੀ, ਤੁਸੀਂ ਨੀ ਬੱਚਿਆਂ ਨੂੰ ਸਮਝਾ ਸਕਦੇ? ਮੈਨੂੰ ਆਵਾਜ਼ ਮਾਰ ਕੇ ਮੈਨੂੰ ਤੁਸੀਂ ਕਹਿਣ ਡੇ ਕਿ ਤੈਨੂੰ ਨਹੀਂ ਅਕਲ ਹੈਗੀ, ਤੈਨੂੰ ਨਹੀਂ ਅਕਲ, ਤੁਹਾਨੂੰ ਹੈਗੀ ਆ?
ਜੇ ਫਿਰ ਤੇਰੀ ਕੁੜੀ ਨੇ ਕਹਿਣਾ ਮੈਨੂੰ ਏਦਾਂ ਕਹਿ ਤਾ, ਮੈਨੂੰ ਏਦਾਂ ਕਹਿ ਤਾ, ਜਿਵੇਂ ਤੂੰ
ਉਹ ਨਹੀਂ, ਮੇਰੇ ਬੱਚੇ, ਮੇਰੀ ਕੁੜੀ ਨਹੀਂ ਏਦਾਂ ਕਰਦੀ ਹੈਗੀ।
ਜਿਵੇਂ ਹੁਣ ਤੂੰ ਟੱਪੀ ਜਾਂਦੀ ਉਵੇਂ ਤੇਰੀ ਕੁੜੀ ਨੇ ਟੱਪਣਾ ਸੀ, ਤੈਨੂੰ ਉਹ ਟਪਾਈ ਜਾਣਾ ਸੀਗਾ।
ਹਾਂ, ਟੱਪਣਾ ਸੀ, ਪਾਈ ਜਾਣਾ ਸੀ।
ਹਾਂ,
ਝੂਠ ਬੋਲਣ ਦੀ ਇਹਨੂੰ ਅਕਲ, ਲੜਨ ਮੇਰੇ ਨਾਲ ਡਈ ਆ।
ਕੀ ਹੋ ਗਿਆ ਇਹਨਾਂ ਰੌਲਾ ਪਾਉਣ ਡਈਆਂ ਜੇ? ਕੀ ਹੋ ਗਿਆ?
ਆ ਇਹਨੂੰ ਸਮਝਾਓ ਆਪਦੀ ਲਾਡਲੀ ਨੂੰ, ਬੋਲਣ ਦੀ ਇਹਨੂੰ ਅਕਲ ਨਹੀਂ ਹੈ, ਜਵਾਕਾਂ ਨੂੰ ਤਾਂ ਇਹਨੇ ਕੀ ਸਿਖਾਉਣਾ ਵਾ।
ਕੀ ਹੋ ਗਿਆ?
ਇਹਨੂੰ ਹੈਗੀ ਅਕਲ ਬੋਲਣ ਦੀ?
ਮੇਰੀ ਗੱਲ ਸੁਣ, ਬਾਹਰ ਮੋੜ ਤੱਕ ਆਵਾਜ਼ ਆਣ ਡਈ ਤੁਹਾਡੀ।
ਜਾਂਦੀ ਤਾਂ ਜਾਵੇ, ਅਸੀਂ ਆਏ ਗਰਮੀ ਦੀਆਂ ਛੁੱਟੀਆਂ ਮਨਾਉਣ।
ਹਾਂ।
ਹਾਂ, ਤੇ ਇੱਥੇ ਐਂ ਮਹਿਫਲ ਲੱਗੂਗੀ, ਨਹੀਂ ਤਾਂ ਇਹਨੂੰ ਸਮਝਾ ਲਓ।
ਉਹ ਯਾਰ, ਹ- ਮਹਿਫਲ ਪੁੱਤ ਲਾਓ, ਹੱਸੋ ਖੇਡੋ, ਮ- ਕਰੋ ਜੋ ਮਰਜ਼ੀ, ਖਾਓ ਪੀਓ। ਮਹਿਫਲ ਐ ਹੁੰਦੀ ਆ ਕਿ ਲੜਾਈ ਦੀਆਂ ਮਹਿਫਲ ਹੁੰਦੀਆਂ ਨੇ?
ਨਹੀਂ, ਮੇਰੀ ਮੇਰੀ ਗੱਲ ਸੁਣ, ਮੈਂ ਵੀ ਇੱਥੇ ਨਹੀਂ ਸੀ, ਨਾ ਇਹ ਇੱਥੇ ਆ, ਹਨਾ।
ਆਹੋ।
ਆ ਕੇ ਕੁੜੀ ਉਹਦੀ ਨੇ ਦੱਸਿਆ ਨਹੀਂ ਦੱਸਿਆ ਮੈਨੂੰ ਨਹੀਂ ਪਤਾ। ਇਹ ਕਹਿੰਦੀ ਆ ਵੀ ਮੇਰਾ ਉਹਨੇ ਪੈਰ ਦੱਬਦਾ ਸੀਗਾ, ਉਹ ਕਹਿੰਦੀ ਆ, ਇਹ ਕਹਿੰਦੀ ਮੈਂ ਦੱਬਿਆ ਨਹੀਂ ਹੈਗਾ ਪੈਰ।
ਠੀਕ। ਅੱਛਾ,
ਬਸ ਇਸੇ ਗੱਲ ਪਿੱਛੇ ਲੱਗ ਗਈ ਆ ਚੜ ਕੇ ਬੋਲਣ ਮੇਰੇ ਤੇ।
ਇਹ ਮੈਨੂੰ ਪਤਾ ਕਿੰਨਾ ਬੋਲਦੀ ਪਈ ਆ,
ਮੇਰੀ ਗੱਲ ਸੁਣ, ਤੂੰ ਵੀ ਚੁੱਪ ਕਰਨੀ।
ਟੱਪਦੀ ਫਿਰਦੀ ਬਿਨਾਂ
ਤੁਸੀਂ ਵੇ
ਟੱਪਦੀ ਤੂੰ ਆ,
ਮਤਲਬ ਤੋਂ ਹੀ। ਹਾਂ,
ਵੇਖ, ਤੁਸੀਂ ਹਟਦੀਆਂ ਕਿਹ ਗੱਲ?
ਟੱਪਦੀ ਤਾਂ ਤੂੰ ਆ।
ਤੁਹਾਡੇ 'ਚ ਫਰਕ ਕਿਹਦੇ 'ਚ ਆ? ਇੱਕ ਜਣੀ ਚੁੱਪ ਕਰੇ ਤਾਂ ਆਪੇ ਪਤਾ ਲੱਗੇ ਦੋਵੇਂ ਇੱਕੋ ਜਿਹੇ।
ਉੱਤੋਂ ਮੇਰੀ ਸੁਣ, ਉੱਤੋਂ ਮੈਨੂੰ ਕਹਿੰਦੀ ਪੈਸੇ ਦਾ ਹੰਕਾਰ ਨਾ ਕਰ। ਦੱਸ ਮੈਂ ਤਾਂ ਸ਼ੋਰਟ ਕਰਦੀ ਫਿਰਦੀ ਆ।
ਪੈਸੇ ਵਿੱਚ ਨਿਆਣਿਆਂ ਦੇ ਕਿੱਥੋਂ ਆ ਗਏ ਹੈ? ਦੱਸ ਦੀ।
ਨਹੀਂ, ਮੈਨੂੰ ਕਹਿੰਦੀ ਆ ਕਿ ਬੱਚੇ ਨੂੰ ਵਧੀਆ ਸਕੂਲ 'ਚ ਪਾ। ਨਹੀਂ, ਇਹਦਾ ਕੀ ਮਤਲਬ ਮੈਂ ਜਿਹੜੇ ਮਰਜ਼ੀ ਸਕੂਲ 'ਚ ਪਾਵਾਂ?
ਕਿਉਂ ਨਹੀਂ ਮੇਰਾ ਮਤਲਬ, ਮੈਂ ਮਾਸੀ ਆ
ਚੱਲ
ਮੈਨੂੰ ਸਿਖਾਉਂਦੀ ਪਈ
ਇਹਦੀ,
ਕੋਈ ਨਹੀਂ, ਉਹਦੀ ਮਾਸੀ
ਆ।
ਵਧੀਆ ਸਕੂਲ ਚ ਕਹਿ ਤਾ
ਆ, ਫੇਰ ਕੀ ਹੋ ਗਿਆ
ਮਾਸੀ ਆ,
ਤਾਂ ਫਿਰ ਕੀ ਹੋ ਗਿਆ?
ਕਹਿ ਤਾ ਤੇ ਏਦਾਂ ਨਹੀਂ ਕਰੀਦਾ ਹੁੰਦਾ ਜਿੱਦਾਂ ਤੁਸੀਂ ਕਰਦੀਆਂ ਜੇ।
ਹਾਂ, ਤੂੰ ਤਾਂ
ਤੁਸੀਂ ਤਾਂ ਹੱਦ ਹੀ ਮੁਕਾਤੀ ਆ।
ਕਰਦੀਆਂ ਨਹੀਂ ਐਵੇਂ ਬਸ।
ਤੁਸੀਂ ਕਿਹੜੀ ਗੱਲੋਂ ਲੜੀਆਂ ਮੈਨੂੰ ਦੱਸੋ ਤੁਸੀਂ? ਅੱਜ ਦੀਆਂ ਮਿਲੀਆਂ, ਫੇਰ ਤੁਸੀਂ ਛ- ਕਦੋਂ ਛੁੱਟੀਆਂ ਮਿਲਣੀਆਂ, ਫੇਰ ਤੁਹਾਡੇ ਮੇਲ ਹੋਣੇ ਆ। ਮਾਵਾਂ ਤੇ ਤੁਹਾਡੀਆਂ ਕਮਲੀਆਂ, ਤੁਸੀਂ ਵੀ ਨਾਲ ਕਮਲੀਆਂ ਹੋ ਗਈਆਂ ਜੇ। ਪੁੱਤ ਛੁੱਟੀਆਂ ਕੱਟਣ ਆਈਆਂ ਜੇ ਮਾਮੇ ਘਰ ਆਈਆਂ ਜੇ ਨਾ, ਇਹ ਜਿਹੜੀਆਂ ਲੜਨ ਡਈਆਂ ਨਾ, ਇਹ ਵੀ ਨਾਨਕੇ ਜਾਂਦੀਆਂ ਹੁੰਦੀਆਂ ਸੀ। ਇਹਨਾਂ ਨੂੰ ਪੁੱਛ ਕੇ ਦੀ ਲੜਾਈ ਕੀਤੀ ਸੀ ਇੱਕ ਦੂਜੀ ਤੋਂ ਬਿਨਾਂ ਤੁਸੀਂ ਰਹਿੰਦੀਆਂ ਨਹੀਂ ਸੀ। ਹੈ ਹੁਣ ਤੁਸੀਂ ਉਹ ਆਂਦੀ ਤੈਨੂੰ ਪੈਸੇ ਦਾ ਮਾਣ ਆ, ਉਹ ਤੈਨੂੰ ਕਹਿੰਦੀ ਕੁਛ ਆ, ਤੁਸੀਂ ਏਦਾਂ ਕਿਉਂ ਕਰਦੀਆਂ ਜੇ? ਚਲੋ ਬਹੁ ਆਪਣਾ ਆਪਣਾ ਕੰਮ ਕਰੋ। ਚਲੋ ਤੁਸੀਂ ਖੇਡੋ ਮੰਨ ਲਓ ਨਿਆਣੇ ਹੁਣੇ ਇੱਕੋ ਮਿੱਕੋ ਨੇ, ਤੁਸੀਂ ਦਵਾਈ ਪਾਈ ਹੈ।
ਮੈਂ ਨਹੀਂ ਇਹਦੇ ਨਾਲ ਬਹਿਣਾ, ਮੈਂ ਨਹੀਂ ਇਹਦੇ ਨਾਲ ਬਹਿਣਾ।
ਮੈਂ ਫਿਰ ਮੈਂ ਕਿਹੜਾ ਚੱਲ ਚੱਲ ਬੁਲਾਈ ਨਾ ਮੈਨੂੰ।
ਤੂੰ ਮੈਂ ਵੀ ਨਹੀਂ ਤੇਰੇ ਨਾਲ ਬਹਿਣਾ, ਤੂੰ ਚੱਲ ਭੱਜ। ਫੱਫੇ ਕੁੱਟਦੀ ਆ ਕਿੱਦਾਂ ਆ ਗਏ। ਮੈਂ ਕਿਹਾ ਚਾਰ ਦਿਨ ਸ਼ਾਂਤੀ ਨਾਲ ਕੱਟਾਂਗੇ, ਪਰ ਇਹ ਜਨਾਨੀ ਨੇ ਮੈਨੂੰ ਕੱਟਣ ਹੀ ਨਹੀਂ ਦੇਣੇ ਹੈਗੇ। ਇਹਦਾ ਪਹਿਲੇ ਵੀ ਇਹੀ ਜੱਬ ਖਾਨਾ ਸੀ, ਹੁਣ ਵੀ ਇਹਦਾ ਉਹੀ ਜੱਬ ਖਾਨਾ ਵਾ। ਦਿਮਾਗ ਖਾਦਾ ਹੋਇਆ ਵਾ।
ਚਲੋ ਚੁੱਪ ਕਰ ਜਾਓ।
ਚੱਲ ਮਣਾ, ਪਾ ਫਟਾਫਟ ਕੱਪੜੇ ਪਾ ਤੇ ਚੱਲ ਇੱਥੋਂ ਚੱਲੀਏ। ਇਹਨੂੰ ਤਾਂ ਬਿਲਕੁਲ ਵੀ ਅਕਲ ਨਹੀਂ ਹੈਗੀ, ਬੱਚਿਆਂ ਪਿੱਛੇ ਐ ਮਾੜੀ ਮਾੜੀ ਗੱਲ ਪਿੱਛੇ ਕਿੰਨਾ ਕੁਝ ਸੁਣਾ ਗਈ ਹੈ ਮੈਨੂੰ। ਕਿੰਨਾ ਮੈਨੂੰ ਚਾਅ ਸੀਗਾ ਵੀ ਜਾਣਾ ਜਾਣਾ ਆਪਾਂ ਜਾਣਾ ਆਪਾਂ, ਪਰ ਇਹਨੇ ਸਾਰਾ ਮੇਰਾ ਸਾਰਾ ਹੀ ਕੰਮ ਖਰਾਬ ਕਰਕੇ ਰੱਖਤਾ ਇਹਨੇ। ਬਿਲਕੁਲ ਇਹਨੂੰ ਅਕਲ ਨਾ ਇਹਨੂੰ ਪਹਿਲੇ ਸੀਗੀ ਤੇ ਨਾ ਇਹਨੂੰ ਹੋਣੀ ਹੈਗੀ ਅਕਲ। ਬੇਅਕਲ ਕਿਸੇ ਥਾਂ ਦੀ। ਵੀ ਬੱਚਿਆਂ ਨੂੰ ਤਾਂ ਕੀ ਅਕਲ ਦੇਣੀ, ਆਪ ਹੀ ਲੱਗੀ ਹੋਈ ਅੱਗੇ ਅੱਗੇ ਹੋ ਕੇ। ਆਹ ਹੋ ਗਿਆ, ਉਹ ਹੋ ਗਿਆ। ਨਾ ਇਹ ਆਉਂਦੀ ਤਾਂ ਵਧੀਆ ਰਹਿਣਾ ਸੀਗਾ, ਇੱਥੇ ਆ ਕੇ ਇਹਨੇ ਕੰਮ ਖਰਾਬ ਕੀਤਾ ਬੇਅਕਲ ਨੇ। ਸਹਿਜ ਓਏ,
ਹਾਂਜੀ।
ਸਹਿਜ ਉਰੇ ਆ ਬੱਚੋ। ਮੇਰੀ ਨਾ ਤਾਰ ਦੇ ਉੱਪਰ ਪਰਪਲ ਦੀ ਚੁੰਨੀ ਪਈ ਆ, ਫਟਾਫਟ ਲੈ ਆ ਤੇ ਆਪਣੇ ਸੈਂਡਲ ਪਾਲਾ, ਚੱਲੀਏ ਆਪਾਂ, ਰਹਿਣਾ ਨਹੀਂ ਹੈਗਾ ਇੱਥੇ ਹੁਣ।
ਉਹ ਤੂੰ ਸਾਡਾ ਕੀ ਆਉਂਗਾ ਬੇਟਾ?
ਇਹ ਇਕੱਲੀ ਰਵੇ ਇੱਥੇ ਹੁਣ। ਇਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਦੂਜਾ ਬੰਦਾ, ਜਿਹੋ ਜਿਹੇ ਆਪ ਇਹੋ ਜਿਹੇ ਇਹਨਾਂ ਨੂੰ ਉਹ ਲੱਗਦੇ ਦੂਜੇ ਵੀ। ਜਿੱਥੇ ਕਹਿੰਦੀ ਉੱਥੇ ਮੈਂ ਇਕੱਲੀ ਹੋਈ ਹੋਵਾਂ, ਰਵੇ ਹੁਣ ਇਕੱਲੀ ਹੋਈ। ਦਫਾ ਕਰ ਪਰਾਂ ਮਨਾ, ਤੂੰ ਪਾ ਬੈਗ 'ਚ ਕੱਪੜੇ ਤੇ ਤੂੰ ਚੱਲ ਚੱਲੀਏ ਇੱਥੋਂ।
ਲੈ ਮੈਨੂੰ ਕੱਢਦੇ ਆ। ਮੰਮਾ, ਹੁਣ ਆਪਾਂ ਚਲੇ ਆਣਾ।
ਹਾਂ ਪੁੱਤ, ਆਪਾਂ ਚਲੇ ਜਾਣਾ, ਆਪਾਂ ਨੀ ਇੱਥੇ ਰਹਿਣਾ ਹੈਗਾ, ਠੀਕ ਹੈ ਨਾ ਪੁੱਤ?
ਕਿਉਂ? ਪਰ ਰਹਿ ਪੋ
ਇਹ ਜ਼ਿਆਦਾ ਬਣੀ ਫਿਰਦੀ ਆਪਣੇ ਆਪ 'ਚ, ਤੇਰੀ ਮਾਸੀ ਪਤਾ ਨੀ ਕੀ ਬਣੀ ਫਿਰਦੀ ਆ। ਨਿੱਕੀ ਨਿੱਕੀ ਗੱਲ ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਮੇਰੇ ਨਾਲ ਲੜਨ ਲੱਗ ਪਈ ਆ।
ਰਹਿ।
ਪਤਾ ਨੀ ਕਾਹਦਾ ਹੰਕਾਰ ਕਰੀ ਫਿਰਦੀ ਆਪਣੇ ਆਪ 'ਚ।
ਮੰਮਾ ਰਹਿੰਦੇ ਆ।
ਨਹੀਂ ਪੁੱਤ, ਜਾਣਾ ਵਾ ਆਪਾਂ, ਹੁਣੇ ਜਾਣਾ, ਠੀਕ ਆ?
ਮੰਮਾ ਰਹਿ ਲਓ ਨਾ।
ਮੈਂ ਤੇ ਆਈ ਸੀ ਪੁੱਤ ਪੰਦਰਾਂ ਦਿਨ ਰਹਿਣ ਵਾਸਤੇ, ਮੈਂ ਕਿਹਾ ਚੱਲ ਸ਼ਾਂਤੀ ਨਾਲ ਰਹਿ ਕੇ ਆਵਾਂਗੇ ਹਨਾ, ਪਰ ਇਹਨੇ ਤੇ ਮੇਰਾ ਦਿਮਾਗ ਹੀ ਖਰਾਬ ਕਰਕੇ ਰੱਖ ਦਿੱਤਾ ਵਾ। ਤੁਹਾਨੂੰ ਵੀ ਕਿੰਨੀ ਵਾਰੀ ਆਖਿਆ ਕਿ ਇਹਦੀ ਕੁੜੀ ਨਾਲ ਨਾ ਖੇਡਿਆ ਕਰੋ, ਤੁਸੀਂ ਕਿਉਂ ਖੇਲਦੀਆਂ ਜੇ?
ਰਹਿ ਪੋ ਨਾ। ਫਿਰ ਕੀ ਹੋ ਗਿਆ?
ਉਦੋਂ ਕਿੰਨੀ ਚਲਾਕ ਆ ਹਨਾ, ਉਹਨੇ ਝੱਟ ਮਾਂ ਆਪਣੀ ਨੂੰ ਚੁਗਲੀ ਲਾਤੀ ਆ। ਹੁਣ ਉਹ ਤੇਰੀ ਮਾਸੀ ਮੇਰੇ ਨਾਲ ਲੜਨ ਲੱਗ ਪਈ ਆ।
ਕੋਈ ਨਹੀਂ, ਆਪਾਂ ਰਹਿਣਾ।
ਨਹੀਂ ਪੁੱਤ, ਮੈਂ ਨਹੀਂ ਜਾਣਾ। ਪਤਾ ਕਿੰਨਾ ਮੈਨੂੰ ਵੱਧ ਘੱਟ ਬੋਲੀ ਆ।
ਮੰਮਾ ਰਹਿ ਲਓ।
ਮੈਨੂੰ ਕਹਿੰਦੀ ਆ ਤੈਨੂੰ ਨਹੀਂ ਅਕਲ, ਤੂੰ ਬੱਚਿਆਂ ਨੂੰ ਨਹੀਂ ਅਕਲ ਸਿਖਾਈ ਹੈਗੀ।
ਕੋਈ ਨਾ, ਕੋਈ ਨਾ।
ਚੱਲ ਮੇਰਾ ਪੁੱਤ ਉੱਠ, ਮੁੜ ਕੇ ਬੱਸ ਨਿਕਲ ਜਾਣੀ ਹੈ। ਚੱਲ ਮੇਰਾ ਪੁੱਤ, ਚਲੋ ਉੱਠ ਚੱਲੀਏ ਆਪਾਂ, ਅਸੀਂ ਨਹੀਂ ਰਹਿਣਾ ਇੱਥੇ। ਚੱਲ ਠੀਕ ਆ, ਆ ਜਾਓ ਆ ਜਾਓ। ਜਿੰਨਾ ਚਿਰ ਇਹ ਰਹੂਗੀ ਅਸੀਂ ਨਹੀਂ ਰਹਿਣਾ।
ਆਇਓ ਮੇਰਾ ਪੁੱਤ, ਚਲੋ ਚਲੋ ਪੁੱਤ ਚੱਲੀਏ ਆਪਾਂ, ਆਪਾਂ ਨਹੀਂ ਰਹਿਣਾ, ਠੀਕ ਹੈ ਨਾ? ਤੂੰ ਹੀ ਜਿੱਦ ਕਰਦੀ ਜਾਣਾ ਜਾਣਾ, ਵੇਖ ਲੈ ਨਾ ਉਹਦਾ ਨਤੀਜਾ ਕੀ ਨਿਕਲਿਆ ਵਾ।
ਕਿੱਥੇ ਕਰ ਵੀ ਬੈਗ ਚੁੱਕ ਕੇ ਕਿੱਥੇ ਚੱਲੀ ਆ ਮੈਂ?
ਮੈਂ ਤੇ ਭਾਈ ਚੱਲਨੀ ਆ, ਠੀਕ ਹੈ ਨਾ? ਮੈਂ ਚੱਲਨੀ ਆਪਣੇ ਘਰੇ, ਇਹਨੂੰ ਪੁੱਛ ਲਓ ਇਹ ਕਿੱਥੇ ਚੱਲੀ ਆ।
ਨਾ ਤੂੰ ਮੇਰੇ ਨਾਲ ਗੱਲ ਕਰ, ਤੂੰ ਆਧਾਰ ਕਾਰਡ ਚੱਕ ਲਿਆ ਆਪਣਾ।
ਤੂੰ ਮੇਰੀ ਟੈਨਸ਼ਨ ਨਾ ਲੈ, ਤੈਨੂੰ ਮੈਂ ਦੱਸਤਾ ਹੀ, ਤੂੰ ਜਿੱਥੇ ਜਾਣਾ ਜਾ, ਮੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਨਾ
ਉਹ ਬਹਿ ਜਾਓ ਆਰਾਮ ਨਾਲ, ਕੀ ਪਤਾ ਕਰਦੀਆਂ ਜੇ?
ਨਹੀਂ ਚਰਿੱਤਰ ਦੇਖ ਲੈ ਮਾਤਾ ਕਿਵੇਂ ਕਰਦੀ, ਮੈਂ ਚੱਲੀ ਜਿੱਥੇ ਜਾਣਾ ਤੇ ਜਾ ਜਾਨੀ ਆ ਤੇ ਫਿਰ ਹੈ।
ਜਾਣਾ ਹੀ ਤੂੰ ਰਹਿ ਹੁਣ ਇਹਦੇ ਪੰਦਰਾਂ ਦਿਨ ਨਹੀਂ।
ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਲੜਦੀਆਂ ਹੈ?
ਨਾ ਨਾ ਸ਼ਰਮ ਵਾਲੀ ਮੰਮੀ ਇਹਨੂੰ
ਮੰਮੀ ਮੇਰੇ ਤਾਂ
ਹੱਦ ਹੋ ਗਈ ਤੁਹਾਡੇ ਵਾਲੀ ਹੈ।
ਕਿੰਨਾ ਵੱਧ ਘੱਟ ਬੋਲਦੀ ਆ। ਜਦੋਂ ਲੜਾਈ ਹੁੰਦੀ ਸੀ ਹੁੰਦੀ, ਹੁਣ ਵਿਆਹੇ ਬਾਰੇ ਨਹੀਂ ਮੈਨੂੰ ਬਖਸ਼ਦੀ ਹੈਗੀ। ਇਹਨੂੰ ਹੈਗੀ ਮੈਂ ਤੋਂ ਵੱਡੀ ਆ,
ਉਹ ਚਲੋ ਉਧਰ ਆਰਾਮ ਨਾਲ ਬਹੋ,
ਨਹੀਂ ਮੰਮੀ ਮੇਰੀ
ਕਿੰਨੀ ਵੱਡੀ ਹੈ ਤੂੰ।
ਪਾਗਲਾਂ ਦੀਆਂ ਨਾ ਹੋਣ।
ਸੁਣੋ ਗੱਲ, ਇਹਨੂੰ ਜੰਮ ਬਿਲਕੁਲ ਅਕਲ ਨਹੀਂ ਹੈਗੀ।
ਹਾਂ
ਵੱਡੀ ਆ ਨਾ ਪਰ ਨਾਂ ਦੀ ਵੱਡੀ ਆ, ਇਹਨੂੰ ਅਕਲ ਭੇਵਾ ਭੋਰਾ ਵੀ ਨਹੀਂ ਹੈਗੀ।
ਤੇ ਇਹਨੂੰ ਬਹੁਤ ਹੈ ਨਾ ਅਕਲ ਮੰਮੀ।
ਹਾਂ ਮੈਨੂੰ ਹੈਗੀ ਅਕਲ।
ਹਾਂ ਚੱਲ ਪਾ ਚੱਲੀਏ, ਅਸੀਂ ਨਹੀਂ ਆਉਣਾ ਨਾ ਅਸੀਂ ਚੱਲੇ, ਬਸ ਅਸੀਂ ਨਹੀਂ ਰਹਿਣਾ ਇੱਥੇ।
ਕੀ ਹੋ ਗਿਆ ਦਾ ਦਿਮਾਗ? ਚਲੋ ਉਧਰ ਪਾਗਲਾਂ ਨਾ ਹੋਵੋ।
ਨਾ ਨਾ ਚੱਲ ਪੁੱਤ, ਨਾ ਨਾ ਜਾਣਾ ਮੰਮੀ, ਇਹਦੇ ਨਾਲ ਤਾਂ ਮੈਂ ਉਹ
ਹੱਦ ਹੋ ਗਈ, ਚਲੋ ਬਹੁਤ ਤੁਹਾਨੂੰ ਮੈਂ ਪੁੱਛਦੀ ਐ, ਪਾਗਲਾਂ ਹੋ ਗਈਆਂ ਜੇ?
ਹਾਂ ਆਈ ਤੂੰ ਵੱਡੀ
ਘੜੀ ਨਾ ਰਵਾਂ। ਤੁਸੀਂ ਪੰਦਰਾਂ ਦਿਨਾਂ ਦੀ ਤਾਂ ਬੜੀ ਵੱਡੀ ਗੱਲ ਆ।
ਉਹ ਬਹਿ ਜਾ ਆਰਾਮ ਨਾਲ, ਕੀ ਤੇ ਉੱਥੇ ਜਲੂਸ ਕੱਢਿਆ ਤੁਸੀਂ?
ਆਈ ਸੀ, ਮੈਂ ਚੱਲ ਚਾਰ ਦਿਨ ਰਹਿ ਕੇ ਜਾਣੇ, ਇਹਨੇ ਦਿਮਾਗ ਖਰਾਬ ਕਰਤਾ ਵਾ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਕਹਿੰਦੀ ਵਿਆਹੀਆਂ ਬੜੀ ਉਹਨਾਂ ਨੇ ਤੁਹਾਡੇ ਬੱਚੇ ਹੋ ਗਏ, ਸ਼ਰਮ ਕਰੋ।
ਮੰਮੀ ਤੂੰ ਮੇਰੀ ਗੱਲ ਸੁਣ, ਤੂੰ ਚਾਰ ਦਿਨ ਰਹਿਣਾ, ਤੂੰ ਜਾ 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 ਚੱਲ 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 ਜਾ, ਤੂੰ ਨਿਕਲ, ਤੂੰ ਖੜ ਮੈਂ ਗੇਟ ਬੰਦ ਕਰਕੇ ਆਵਾਂ।
ਆ ਮੈਂ ਚੱਲਨੀ ਆ, ਆ ਮੰਮੀ ਮੈਂ ਚੱਲਨੀ ਆ, ਲਾ ਨਹੀਂ ਹਟਦੀ, ਮੈਂ ਚੱਲਨੀ ਆਪਣੇ ਘਰੇ, ਮੈਂ ਚੱਲਨੀ ਆ, ਜੇ ਨਹੀਂ ਹਟਦੀ ਹੈਗੀ।
ਚੱਲ ਤੂੰ ਨਿਕਲ ਆ, ਮੈਂ ਤਾਂ
ਬਹੁਤੀ ਚਾਂਬਲੀ
ਨੀ
ਜਾਂਦੀ ਨਹੀਂ ਆ।
ਫਿਰਦੀ ਆ,
ਹੈ
ਕਮਲੀਏ, ਨੀ ਕਮਲੀਏ, ਚੱਲ।
ਬਹੁਤਾ ਹੀ ਚਾਂਬਲਦੀ ਆ ਇਹ।
ਇਹ ਤਾਂ ਚਾਂਬਲ ਵਾਲੀ ਕਿਹੜੀ ਗੱਲ ਆ?
ਹਾਂ ਮੂੰਹ ਸੰਭਾਲ ਕੇ ਮੈਂ ਗੱਲ ਕਰ ਲਈ ਮੰਮੀ, ਮੈਂ ਤੈਨੂੰ ਦੱਸਤਾ ਹੀ ਆ।
ਕੀ ਆ ਕਰਦੀਆਂ ਭੈਣਾ? ਮੈਂ ਤੇ ਦੁਖੀ ਹੋ ਗਈ ਇਹਨਾਂ ਤੋਂ, ਤੁਹਾਨੂੰ ਮਨਾ ਮੈਂ ਤੇ ਦੁਖੀ ਹੋ ਗਈ ਇਹਨਾਂ ਕੁੜੀਆਂ ਤੋਂ।
ਆ ਆ ਆ ਆ ਜਿਹੜੀ ਕੁੜੀ, ਉਹ ਮੇਰੀ ਸੁਣ ਲੈ ਗੱਲ, ਜਿਹੜੀ ਕੁੜੀ ਪਿੱਛੇ ਤੂੰ ਕਰਦੀ ਫਿਰਦੀ ਉਹ ਹੱਸਦੀ ਮੇਰੇ ਨਾਲ, ਮੈਨੂੰ ਵੀ ਹਾਸਾ ਆ ਗਿਆ ਵੇਖ ਲਾ।
ਇਹਦਾ ਮੂੰਹ ਸੰਭਾਲ ਕੇ ਮੰਮੀ ਗੱਲ ਕਰੇ, ਮੈਂ ਕਹਿਤਾ ਹੀ। ਹਾਸਾ ਆ ਗਿਆ ਹੀ, ਜਿਆਦੀ
ਹਾਂ
ਨਹੀਂ ਨਿਆਣੇ ਵੀ ਲੜਦੀਆਂ ਆ।
ਬਣੀ ਫਿਰਦੀ ਆ ਆਪਣੇ ਆਪ 'ਚ।
ਇਹ ਉਦੋਂ ਇਹ ਸਵੇਰ ਵਾਲੀ ਗੱਲ ਲੈ ਕੇ ਬੈਠੀ ਮੰਮੀ।
ਅੱਛਾ
ਆਹੋ ਇਹਨੂੰ ਇਹਨੂੰ ਮਾਂ ਭੋਰਾ ਵੀ ਅਕਲ ਨਹੀਂ, ਭੈਣਾਂ ਤਾਂ ਮਾਵਾਂ ਬਰਾਬਰ ਹੁੰਦੀ ਆ ਤੇ ਇਹ ਮੇਰੇ ਨਾਲ ਆਡੇ ਲਾਉਂਦੀ ਓ।
ਆ ਚੰਗੀ ਭੈਣ ਆ ਮੰਮੀ, ਇਹ ਚੰਗੀ ਭੈਣ ਆ। ਇਹ ਕੁਆਰੀ ਹੁੰਦੀ ਵੀ ਨਹੀਂ ਮੈਨੂੰ ਜੀਣ ਦਿੰਦੀ, ਹੁਣ ਮੈਂ ਵਿਆਹ ਵਿਆਹ ਹੋ ਗਿਆ, ਮੇਰੇ ਬੱਚੇ ਹੋ ਗਏ, ਅਜੇ ਵੀ ਨਹੀਂ ਮੈਨੂੰ ਛੱਡਦੀ ਹੈਗੀ।
ਤੇ ਤੂੰ ਘੱਟ ਆ, ਤੂੰ ਕਿੰਨਾ
ਹਾਂ
ਨਾ ਮੈਂ ਫੜਿਆ ਹੀ ਕਦੋਂ ਸੀ ਤੇ ਮੈਂ ਕਦੋਂ ਤੈਨੂੰ
ਬੋਲਣ ਡਈ ਆ?
ਹਾਂ ਪਰੇ ਹੋ, ਮੈਂ ਤੈਨੂੰ ਕਹਿੰਦਾ ਪਰੇ ਹੋ ਨਾ ਲੱਗੋ।
ਫੜਿਆ? ਮੈਂ ਪਰੇ ਹੀ ਆ। ਦੇਖ ਲਾ
ਮੈਂ ਜਾ ਮੰਮੀ।
ਪਾਗਲਾਂ ਜੀ, ਚਲੋ ਉੱਥੇ।
ਹਾਂ
ਉਹ ਨਿਆਣੇ ਮੰਮੀ ਕੁੜੀਆਂ ਬੱਚੇ ਕਿੱਧਰ ਗਏ ਸਾਡੇ? ਮੈਂ ਦੇਖ ਕੇ ਲਿਆਵਾਂ
ਬੱਚੇ ਇੱਥੇ ਹੀ ਆ, ਤੁਸੀਂ ਭੋਲੇ ਹੋ, ਬੱਚੇ ਤੇ ਚੰਗੇ ਭਲੇ ਆ।
ਮੈਂ ਲਿਆਉਣੀ ਇਹਨੂੰ ਆਵਾਜ਼ ਮਾਰ ਕੇ, ਫੇਰ ਚੱਲ ਗਏ ਆ।
ਮੈਂ ਮਾੜਾ ਹੈ, ਮੈਂ ਲਿਆਉਣੀ ਆ, ਕਿੱਥੇ ਆ?
ਵੇਖ ਕਿੱਦਾਂ ਲੜਦੀਆਂ ਵਾ ਕਿਤੇ ਇਹਨਾਂ ਨੂੰ ਕਿੱਦਾਂ ਮਾੜੀ ਮੋਟੀ ਅਕਲ ਨਹੀਂ ਹੈ ਨਹੀਂ, ਵਿਆਹ ਹੋ ਗਏ ਆ ਤੇ ਲੈ ਦੇਖ ਲਓ ਉਧਰ, ਸ਼ਰਮ ਕਰ ਲਓ ਹੁਣ ਥੋੜੀ ਜਿਹੀ। ਉਹਦੇ ਚੰਗੀਆਂ ਭਲੀਆਂ ਖੇਡਣੀਆਂ, ਉਹਨਾਂ ਤੋਂ ਲੜਨ
ਓ ਹੈਲੋ ਚੱਲੀਏ ਆਪਾਂ ਪੁੱਤ,
ਹੈ।
ਚੱਲੀਏ।
ਮੈਂ ਨਹੀਂ ਜਾਣਾ।
ਤੂੰ ਕਿਉਂ ਨਹੀਂ ਜਾਣਾ?
ਉਹ ਮੈਂ ਹੁਣ
ਚੱਲ ਇੱਧਰ ਆ, ਚੱਲ ਇੱਧਰ ਆ ਪੁੱਤ।
ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਨਾ ਆਪਾਂ ਚੱਲੀਏ ਆਪਣੇ ਘਰੇ, ਅਸੀਂ ਆਪਣੇ ਘਰ ਚੱਲੇ
ਤੁਸੀਂ ਚੱਲ ਜਾਓ, ਅਸੀਂ ਨਹੀਂ ਜਾਣਾ।
ਬਸ ਇਹ ਤੋਂ ਲੜਨੀਆਂ, ਇਹਨਾਂ ਤੋਂ ਲੜਨੀਆਂ ਜੇ।
ਆ।
ਹੁਣ ਸ਼ਰਮ ਕਰ ਲਓ ਥੋੜੀ ਜਿਹੀ, ਉਹ ਨਿੱਕੀ ਨਿੱਕੀਆਂ ਨੇ, ਅਕਲ ਕਰ ਲਓ ਕੋਈ ਥੋੜੀ ਬਹੁਤੀ।
ਜਾਣਾ ਜਾ।
ਇਹਨੂੰ ਹਟਾ ਮੰਮੀ, ਫਿਰ ਇਹ ਕਿਉਂ ਏਦਾਂ ਕਰਦੀ ਆ?
ਮੇਰੀ ਗੱਲ ਨਹੀਂ, ਤੂੰ ਕੁੜੀ ਨੂੰ ਸਮਝਾਇਆ ਨੀ ਤੇ ਮੇਰੇ ਨਾਲ ਲੜਨ ਲੱਗ ਗਈ।
ਹਾਂ ਕੇ ਹਾਂ ਨਹੀਂ ਬਸ
ਦੱਸ ਆਪਾਂ ਤਾਂ ਭੈਣਾਂ ਭੈਣਾਂ
ਨਹੀਂ ਤੂੰ ਮੈਨੂੰ ਕਿਉਂ ਫਾਲਤੂ ਬੋਲੀ? ਇਹ ਮੰਮੀ ਕਿਉਂ ਫਾਲਤੂ ਬੋਲੀ? ਚਾਰ
ਭੈਣ ਭੈਣਾਂ
ਹੁਣ ਮੈਂ ਤੁਹਾਡੇ ਦੋਵਾਂ ਦੇ ਮੂੰਹ ਦੇ ਅੱਗੇ ਲਾਵਾਂ ਤੁਹਾਨੂੰ ਹੁੰਦਾ ਹੈ।
ਦਿਨ ਆਏ ਆ ਆਪਣੇ ਘਰੋਂ, ਪਤਾ ਨਹੀਂ ਕਿੱਦਾਂ ਆਉਂਦੇ ਆ, ਆਉਂਦਿਆਂ ਮੇਰੇ ਨਾਲ ਚੰਬਲ ਲੱਗ ਪਈ।
ਹਾਂਜੀ, ਹੋ ਗਿਆ ਗੁੱਸਾ ਸ਼ਾਂਤ?
ਗੁੱਸਾ ਕਿਹੜਾ ਗੁੱਸਾ ਮੰਮੀ?
ਨਹੀਂ, ਮੈਂ ਕਿਹਾ ਜਾਂਦੀਆਂ ਹੀ ਚੱਲ ਜਾਣਾ ਸੀ, ਹੁਣ ਪਾਣੀ ਪੂਣੀ ਪੀ ਲਿਆ ਵਾ।
ਨਹੀਂ ਨਹੀਂ, ਜਾਣਾ ਅਸੀਂ ਕਿੱਥੇ, ਅਸੀਂ ਕਿੰਨੇ ਦਿਨ ਨਹੀਂ ਜਾਣਾ ਭੈਣ?
ਮੈਂ ਤੇ ਰਹਿਣਾ ਵੀਹ ਦਿਨ।
ਮੈਂ ਵੀ ਰਹਿਣਾ ਇੰਨੇ ਦਿਨ ਹੀ, ਅਸੀਂ ਇਕੱਠਿਆਂ ਨੇ ਜਾਣਾ ਇੱਕੋ
ਨਹੀਂ ਤੇ ਉਹ ਤਾਂ ਗਲੇ
ਇਕੱਠਿਆਂ ਨੀ ਜਾਣਾ।
ਬੱਸ ਤੇ।
ਗੇਟ 'ਚ ਤੇ ਤੁਸੀਂ ਮੈਂ ਕਰਦੀਆਂ ਵੀ ਹੁਣੇ ਚੱਲੀਆਂ ਵਾਂ। ਮੈਂ ਤੇ
ਤੁਹਾਨੂੰ
ਉਹ ਪਰ
ਟੈਂਪੂ ਵਾਲੇ ਨੂੰ ਬੁਲਾ ਲਿਆ।
ਟੈਂਪੂ ਵਾਲੇ ਨੂੰ ਨਹੀਂ, ਤੁਹਾਨੂੰ ਪਤਾ ਭੈਣ ਨੂੰ ਵੀ ਚਾਹੀਦਾ ਸੀ ਬੱਚਿਆਂ ਪਿੱਛੇ। ਨਹੀਂ ਚੱਲ ਹੋਈ ਬੀਤੀ ਗੱਲ ਛੱਡੋ, ਛੱਡ ਦੋ ਹੁਣ ਬਸ।
ਛੱਡੋ ਪਰਾਂ, ਛੱਡ ਦੋ ਹੁਣ।
ਹੁਣ ਰਹਿਣਾ ਵਾ?
ਰਹਿਣਾ ਲੜ ਕੇ ਪਰ ਮਜ਼ਾ ਬਹੁਤ ਆਇਆ ਮੰਮੀ।
ਕੋਈ ਹਾਲ ਨਹੀਂ ਤੁਹਾਡਾ। ਮੇਰੀ ਗੱਲ ਸੁਣੋ, ਤੁਸੀਂ ਵੀ ਐਡੜੀਆਂ ਹੁੰਦੀਆਂ ਨਾ ਬੱਚਿਆਂ ਤੋਂ ਤੁਸੀਂ ਲੜਦੀਆਂ, ਉਹ ਤੇ ਨਾਨਕੇ ਵਿਚਾਰੇ ਤਰਲੇ ਲੈਂਦੇ, ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ, ਧੂ ਧੂ ਕੇ ਲਈ ਜਾਂਦੀਆਂ, ਜਿੱਦਾਂ ਤੇਰੇ ਲਈ ਜਾਈਦਾ ਧੂ ਧੂ ਕੇ ਮੇਮਣੇ ਹੈ। ਤੁਸੀਂ ਹੁਣ ਜਾਂਦੀਆਂ ਹੁੰਦੀਆਂ ਸੀ ਨਾਨਕੇ, ਪਤਾ ਹੈਂ?
ਹਾਂ ਜਾਣੇ ਹੁੰਦੇ ਪਤਾ ਕਿੰਨਾ ਵਧੀਆ ਲੱਗਦਾ ਹੁੰਦਾ ਸੀ ਸਾਨੂੰ। ਅਸੀਂ ਤਾਂ ਦੀਦੀ ਹਨਾ ਜਾਣਾ ਤੇ ਵਾਪਸ ਹੀ ਨਹੀਂ ਆਉਂਦੇ ਹੁੰਦੇ ਸੀਗੇ।
ਕਿੰਨਾ ਵਧੀਆ, ਵਾਪਸ ਕਿੱਥੇ ਆਉਣੇ ਸੀ ਆਪਾਂ,
ਸਕੂਲ ਦਾ ਕੰਮ ਵੀ ਨਹੀਂ ਸੀ ਕਰਦੇ ਹੁੰਦੇ, ਜਦੋਂ ਲਾਸਟ ਇੱਕ ਅੱਧਾ ਦਿਨ ਰਹਿ ਨਾ ਉਦਣ ਫਟਾਫਟ ਕੰਮ ਕਰਕੇ ਚੱਲ।
ਫਿਰ ਕੰਮ ਕਰਨਾ ਆਪਾਂ।
ਹੁਣ ਤੁਹਾਡੀ ਮਾਮੀ ਕਿੰਨਾ ਚਾਅ ਕਰਦੀ ਸੀ, ਨਾਨੀ ਤੁਹਾਡੀ ਇੰਨਾ ਚਾਅ ਕਰਦੀ ਸੀ, ਇੰਨਾ ਉਹਨੂੰ ਹੋਣਾ ਵੀ ਮੇਰੇ ਦੋਹਤੀਆਂ ਦੋਹਤੇ ਆਏ ਆ, ਤੇ ਤੁਸੀਂ ਅਜੇ ਕੱਲ ਦੋ ਦਿਨ ਨਹੀਂ ਰਹੀਆਂ ਤੇ ਅਸੀਂ ਚੱਲੇ ਲੈ ਕੇ ਚੱਲੇ ਲੈ ਕੇ।
ਦੀਦੀ ਕਿੰਨਾ ਚਿਰ ਹੋ ਗਿਆ ਤੈਨੂੰ ਗਿਆ ਨੂੰ ਨਾਨਕੇ?
ਮੈਨੂੰ ਤੇ ਮੈਂ ਤੇ ਬਾਅਦ ਵਿੱਚ ਵਿਆਹ ਤੋਂ ਬਾਅਦ ਗਈ ਨਹੀਂ ਤੇ
ਮੈਨੂੰ ਲੱਗਦਾ ਮੈਂ ਇੱਕ ਵਾਰੀ ਗਈ ਸੀ ਵਿਆਹ ਤੋਂ ਬਾਅਦ।
ਨਾ ਮੈਂ ਨਹੀਂ ਫਿਰ ਗਈ, ਮੈਂ ਨਹੀਂ ਗਈ ਵਿਆਹ ਤੋਂ ਬਾਅਦ।
ਮੰਮੀ ਬਣਾਈਏ ਪ੍ਰੋਗਰਾਮ, ਚੱਲੀਏ ਨਾਨਕੇ?
ਹਾਂਜੀ, ਬਣਾ ਲਓ, ਚਲੋ
ਹੈ ਬੱਚੇ ਵੀ ਹਨਾ ਆਪਣੇ ਨਾਨਕੇ ਆਏ ਆ ਤੇ ਚੱਲ ਇਹਨਾਂ ਨੂੰ ਅਸੀਂ ਆਪਣੇ ਵੀ ਨਾਨਕੇ ਦਿਖਾ ਕੇ ਲਿਆਉਂਦੇ ਆ।
ਆਪਣੇ ਨਾ ਨਾ ਵਿਖਾ ਕੇ ਲਿਆਵਾਂਗੇ ਇਹਨਾਂ ਨੂੰ ਹਨਾ। ਨਾਲ ਮੈਂ ਵੀ ਆਈ, ਚੱਲ ਮੈਂ ਵੀ ਘੁੰਮ ਫਿਰ ਆਉਂਗੀ ਹਨਾ।
ਚਲੋ ਚਲੋ, ਮੈਂ ਕਹਿੰਦੀ ਵੀ ਚਲੋ ਹੋਰ ਜਦੋਂ ਮਰਜ਼ੀ ਸਲਾਹ ਬਣਾ ਲਓ, ਭਾਵੇਂ ਸਵੇਰੇ ਚੱਲ ਜਾਓ।
ਹੈ ਚੱਲੀਏ? ਕਿੱਦਣ ਚੱਲੀਏ ਫਿਰ? ਮੈਂ ਕਹਿੰਨੀ ਆ ਚੱਲੀਏ ਦੀਦੀ ਅੱਜ ਹੀ ਫਿਰ।
ਨਹੀਂ ਆ, ਸਵੇਰੇ ਚੱਲਦੇ ਆਪਾਂ।
ਸਵੇਰੇ ਜਾਣਾ?
ਹਾਂ ਸਵੇਰੇ ਚੱਲਦੇ ਆ।
ਸਵੇਰੇ ਫਿਰ ਠੰਡੇ ਠੰਡੇ ਤਿਆਰ ਹੋ ਜਾਓ ਬੱਚਿਆਂ ਦੇ ਨਾਲ, ਹੈ।
ਕੋਈ ਨੀ ਮੰਮੀ, ਠੰਡੇ ਠੰਡੇ ਹੋ ਜਾਂਗੇ ਤਿਆਰ।
ਆਹੋ, ਕੋਈ ਨਹੀਂ, ਚੱਲ ਮੈਂ ਨਾ ਤੁਹਾਡੇ ਮਾਮੇ ਨੂੰ ਫੋਨ ਕਰ ਦਿੰਦੀ ਆ।
ਚੱਲ ਸਵੇਰੇ ਤੇ ਮੇਰੀ ਫੋਨ ਤੁਸੀਂ ਕਰ ਦੋ ਤੇ ਮੇਰੀ ਭੈਣ ਆਧਾਰ ਕਾਰਡ ਚੱਕ ਲਈ, ਆਪਾਂ ਉੱਥੇ ਹੀ ਜਾਣਾ ਆਧਾਰ ਕਾਰਡ ਵਾਲੀ ਬੱਸ ਤੇ ਹੈ।
ਕਰ ਦੋ ਮਾਮੇ ਨੂੰ ਫੋਨ।
ਚਲੋ ਫਿਰ ਮੰਮੀ ਸਵੇਰੇ ਪੱਕਾ ਹੁਣ?
ਚਲੋ, ਪਰ ਉੱਥੇ ਜਾ ਕੇ ਆਹ ਤਮਾਸ਼ਾ ਨਾ ਲਾਇਓ, ਮੈਂ ਤੁਹਾਨੂੰ
ਨਹੀਂ ਲੜਦੀਆਂ ਮੰਮੀ,
ਨਹੀਂ ਨਹੀਂ
ਦੱਸਾਂ।
ਨਹੀਂ ਲੜਦੀਆਂ।
ਮੰਮੀ ਅਸੀਂ ਮੇਰੀ ਗੱਲ ਸੁਣੋ, ਅਸੀਂ ਲੜਦੇ ਥੋੜੀ ਸੀਗੇ,
ਅਸੀਂ ਲੜਨਾ ਨਹੀਂ ਸੀ, ਉਹ
ਹਾਂ
ਉਹ ਤਾਂ ਇੱਕ ਪਿਆਰ ਸੀਗਾ ਬਸ ਵੀ ਅਸੀਂ ਵਿਆਹ ਤੋਂ ਪਹਿਲਾਂ ਇਦਾਂ ਮਤਲਬ ਅਸੀਂ ਵੀ ਨਾਨਕੇ ਜਾਂਦੇ ਇਦਾਂ ਲੜਦੇ ਘੁਲਦੇ ਸੀ ਵਿਆਹ ਤੋਂ ਪਹਿਲਾਂ।
ਬੱਚਿਆਂ ਨੇ ਖਿਜਾਤਾ, ਉਹ ਬੱਚਿਆਂ ਨੇ ਖਿਜਾਤਾ। ਲੜਦੇ ਸੀ ਹਾਂ, ਭੈਣਾਂ ਵਾ, ਅਸੀਂ ਨਹੀਂ ਲੜਦੀਆਂ।
ਅਸੀਂ ਤਾਂ ਭੈਣਾਂ ਭੈਣਾਂ ਦੋਨੇ ਜਣੀਆਂ, ਅਸੀਂ ਨਹੀਂ ਲੜਦੇ ਮੰਮੀ।
ਚਲੋ ਠੀਕ ਹੈ, ਫਿਰ ਸਵੇਰੇ ਟਾਈਮ ਨਾਲ ਤਿਆਰ ਹੋ ਜਿਓ।
ਹਾਂ
ਠੀਕ ਆ।
ਕੋਈ ਨਹੀਂ ਫਿਰ
ਮੈਂ ਨਾ ਤੇਰੇ ਮਾਮੇ ਨੂੰ ਫੋਨ ਕਰ ਦੂੰਗੀ ਵੀ ਸਵੇਰੇ ਕੁੜੀਆਂ ਨੇ ਆਉਣਾ ਵਾ ਬੱਚਿਆਂ ਨੂੰ ਲੈ ਕੇ, ਠੀਕ ਹੈ?
ਕਰ ਲਓ ਫੋਨ ਤੁਸੀਂ ਫਿਰ।
ਕਰ ਲਓ ਫਿਰ, ਮੈਂ ਵੀ ਦੇਖਾਂ ਹੈ ਮਾੜਾ ਮੋਟਾ
ਹਾਂ
ਚਲ ਆ ਆ ਜਾ, ਆਪਾਂ ਉਹਨੂੰ ਚਿਰ ਕੋਈ
ਕਰ ਲਿਆ ਆਪਣਾ ਵੀ।
ਠੀਕ ਹੈ,
ਕੰਮ ਕਰ ਲਈਏ ਫਟਾਫਟ ਆਇਆ।
ਚੱਲ ਠੀਕ,
ਚਲੋ ਸ਼ੁਕਰ ਹੈ ਤੁਸੀਂ ਵੀ ਕਿਤੇ ਸ਼ਾਂਤ ਹੋਈਆਂ ਜੇ। ਇੰਨਾ ਰੌਲਾ ਇੰਨਾ ਪਾਇਆ ਤੇ ਕੁਆਰੀਆਂ ਹੁੰਦੀਆਂ ਨਾ ਵੀ ਜ਼ਿਆਦਾ ਜ਼ਿਆਦਾ ਡਹਿ ਪਈਆਂ ਕਰਨ, ਤੇਰੇ ਕੋਲ ਪੈਸੇ ਆ, ਤੇਰੇ ਤੋਂ ਪੈਸੇ ਆ। ਨਹੀਂ ਵਿੱਚ ਪੈਸਿਆਂ ਦਾ ਮਸਲਾ ਕਿੱਥੋਂ ਆ ਗਿਆ ਇਹਨਾਂ ਕਮਲੀਆਂ ਦਾ?
ਬਸ ਰੋਕਦੇ ਰੋਕਦੇ ਇੱਥੇ ਆ, ਰੋਕਦੇ ਰੋਕਦੇ।
ਉਤਰੋ ਉਤਰੋ ਜੀ। ਆ ਗਿਆ ਆ ਗਿਆ ਜੀ।
ਧੁੱਪ ਹੀ ਬਹੁਤ ਆ।
ਤੁਸੀਂ ਤਾਂ ਘਰ ਤੱਕ ਲੈ ਆਏ ਹੋ। ਸਟੇਸ਼ਨ ਤੋਂ ਇੱਥੇ ਤੱਕ ਸੌ ਰੁਪਇਆ, ਦੋ ਸੌ ਰੁਪਇਆ ਲੱਗਣਾ।
ਕਿਉਂ ਸੌ ਰੁਪਏ ਦੀ ਤਾਂ ਗੱਲ ਕੀਤੀ ਸੀ ਅਸੀਂ।
ਤੇ ਖਜੂਰ ਉੱਥੇ ਉਤਰਨ ਨੂੰ ਕਿਹਾ ਸੀ, ਇੱਥੇ ਤੋਂ ਨਾ ਘਰ ਤੱਕ ਤੁਸੀਂ ਤਾਂ ਲੈ ਕੇ ਆਏ ਹੋ।
ਚੱਲ ਲੈ ਕਾਕੇ, ਲੜ ਨਾ ਤੂੰ, ਲੈ ਦੋ ਸੌ ਹੀ ਲੈ ਲੈ, ਠੀਕ ਹੈ?
ਕੋਈ ਨਹੀਂ ਜੀ, ਠੀਕ ਹੈ ਜੀ।
ਪਰ ਪਹਿਲਾਂ ਪੁੱਤ ਗੱਲ ਕਰ ਲਈਦੀ ਹੁੰਦੀ ਹੈ, ਠੀਕ ਹੈ?
ਤੁਸੀਂ ਘਰ ਤੱਕ ਲੈ ਕੇ ਆਏ ਹੋ ਜੀ।
ਚੱਲ ਕੋਈ ਨਾ, ਆਇਆ ਚਾਹ ਪਾਣੀ ਪੀ ਜੀ ਹੁਣ।
ਨਹੀਂ ਜੀ ਨਹੀਂ।
ਚੱਲ ਘਰ ਤੱਕ ਲੈ ਆਏ ਆ ਤੇ ਤੈਨੂੰ ਚੱਲ ਕੋਈ ਨਾ।
ਚੱਲ ਚੌਂਕ ਚੋਂ ਕਿੰਨਾ ਕੁ ਫਾਇਦਾ ਸੀ ਉੱਠਣਾ ਹੈ। ਚੱਲ ਗਰਮੀ ਵੀ ਬੜੀ ਆ, ਕੋਈ ਨਹੀਂ, ਬਣਦੇ ਸੀ ਆਪਣੇ ਬੱਚਿਆਂ ਦੇ ਵੀ।
ਇੱਕ ਤੇ ਤੁਸੀਂ ਦੋਵਾਂ ਜਾਣਿਆਂ ਨੇ ਮੈਨੂੰ ਬੜਾ ਦੁਖੀ ਕੀਤਾ, ਤੁਹਾਨੂੰ ਛੁੱਟੀਆਂ ਪਈ ਤੇ ਮੇਰਾ ਸਿਰ ਖਾਦਾ ਪਿਆ ਵਾ। ਮੁੰਡੇ ਨੂੰ ਤੰਗ ਕਰ ਕਰ ਰਵਾਉਂਦੀਆਂ ਤੁਸੀਂ ਹੈਂ। ਤੁਸੀਂ ਕਿ ਕਿਤੇ ਜਾਓ ਤਾਂ ਮਾਂ ਮੈਨੂੰ ਵੀ ਸ਼ਾਂਤੀ ਮਿਲੇ।
ਬਾਪ ਨਾਨਕੇ ਘੁਮਾ ਲਿਆਓ, ਦੇ ਲੋ ਥੋੜੀਆਂ ਜਿਹੀਆਂ ਛੁੱਟੀਆਂ ਰਹਿ ਗਈਆਂ, ਫਿਰ ਸਾਨੂੰ ਅਸੀਂ ਕੰਮ ਵੀ ਕਰ ਲਿਆ ਸੀਗਾ, ਨਾਨਕੇ ਜਾਣ ਦੇ ਚਾਅ 'ਚ ਕੰਮ ਵੀ ਆਪਣਾ ਛੇਤੀ ਮੁਕਾ ਲਿਆ ਕਰ।
ਬੋਲ ਬੋਲ। ਚੱਲ ਕੋਈ ਨੀ, ਚੱਲ ਵੀਰ ਤੇਰਾ ਆਂਦਾ ਨਾ, ਮੈਂ ਉਹਨੂੰ ਪੁੱਛਣੀ ਆ ਤਾਂ ਹੀ ਤੇ ਮੈਂ ਕਹਿੰਦੀ।
ਵਾਹ, ਲਓ ਜੀ।
ਲੈ ਕੋਈ ਪਰੋਣੇ ਆਏ ਈ।
ਹਾਂ,
ਦੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਭਾਂਜੀਆਂ ਵੀ ਆਈਆਂ ਵਾ ਹੈਂ।
ਹੋਰ
ਫੌਜਾਂ ਆ ਗਈਆਂ ਫੌਜਾਂ।
ਹੁਣ ਫੋਨ ਵੀ ਕੀਤਾ ਤੁਸੀਂ ਹੈਂ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੂਆ
ਮੰਮੀ ਸਤਿ ਸ਼੍ਰੀ
ਸਤਿ
ਸਤਿ ਸ਼੍ਰੀ
ਅਕਾਲ।
ਸ੍ਰੀ ਅਕਾਲ।
ਅਕਾਲ।
ਸਤਿ ਸ਼੍ਰੀ ਅਕਾਲ।
ਫੋਨ ਵੀ ਕੀਤਾ ਤੁਸੀਂ ਹੈਂ।
ਸਤਿ ਸ਼੍ਰੀ ਅਕਾਲ।
ਬਸ ਏਦਾਂ ਹੀ ਸਰਪ੍ਰਾਈਜ਼ ਦਿੱਤਾ ਨਾ।
ਛਾਪਾ ਹੀ ਮਾਰਿਆ ਹੈ ਤੁਸੀਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਆਂਦੀ ਫੋਨ ਕਰੋ।
ਮਨਪ੍ਰੀਤ ਰਾਜੂ ਜੀ ਬਾਬਾ ਬਾਬਾ
ਬੈਠੇ।
ਕੌਣ ਆਇਆ ਹੈ?
ਹਰਮਨ ਕੁਰਸੀ ਜਾ, ਪਾਣੀ ਪੂਣੀ ਲਿਆਓ, ਨਾਲੇ ਕੁਰਸੀਆਂ ਲਿਆਓ। ਚਲ ਉੱਪਰ ਹੀ ਬਹਿ ਜਾ ਸਾਰੇ ਜਾਣੇ।
ਹੋਰ ਵੀਰ ਕਿੱਥੇ ਗਿਆ?
ਹੈਂ ਵੀਰ ਉਹ ਆ ਜਾਂਦੇ ਹੁਣੇ, ਗਏ ਬਾਹਰ ਨੂੰ ਗਏ ਜੇ।
ਵੀਰ? ਅੱਛਾ, ਕਰਨ ਗਿਆ ਕੰਮ ਤੇ?
ਕਰਨ ਹਾਂਜੀ ਕਰਨ ਕੰਮ ਤੇ ਗਿਆ ਜੇ ਤੇ ਉਹ ਜਰਾ ਹੁਣੇ ਹਲੇ ਗਏ ਸੀ ਬਾਹਰ ਨੂੰ, ਤੁਸੀਂ ਫੋਨ ਹੀ ਨਹੀਂ ਕੀਤਾ ਤੇ ਤੁਸੀਂ ਆਉਣਾ ਵਾ।
ਅੱਛਾ, ਇਹ ਵੀ ਆਖਣੀ ਫੋਨ ਕਰ ਦੋ ਮਾਮੇ ਨੂੰ। ਮੈਂ ਕਿਹਾ ਕੋਈ ਨੀ ਯਾਰ, ਕਰਦਾ ਹੀ ਜਾਵਾਂਗੇ ਜਿੱਦਾਂ ਪਹਿਲੋਂ ਜਾਂਦੇ ਹੁੰਦੇ।
ਚੱਲ ਠੀਕ ਹੈ ਠੀਕ ਹੈ, ਹੋਰ ਸਭ ਠੀਕ ਹੈ?
ਕਿਵੇਂ ਦਾ ਲੱਗਿਆ? ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਸਾਨੂੰ ਵੀ ਵਧੀਆ ਲੱਗਾ, ਪਰ ਦੱਸੇ ਨਾ ਹੋਰ ਖੁਸ਼ੀ ਹੋਣੀ ਹੈਂ। ਖੁਸ਼ੀ ਤੇ ਹੁਣ ਵੀ ਪੁੱਤ ਬੜੀ ਆ, ਸ਼ੁਕਰ ਹੈ ਜਦੋਂ ਦਾ ਵਿਆਹ ਹੋਇਆ ਤੁਸੀਂ ਆਈਆਂ ਨੀ, ਹੁਣ ਪਹਿਲੀ ਵਾਰੀ ਆਈਆਂ ਜੇ।
ਨਹੀਂ, ਮੈਂ ਮੇਰਾ ਗੇੜਾ ਲੱਗ ਗਿਆ ਸੀ ਇੱਕ ਵਾਰੀ, ਮੇਰਾ ਤਾਂ ਦੀਦੀ ਨਹੀਂ ਆਏ।
ਹਾਂ ਹਾਂ
ਮੈਂ ਨਹੀਂ ਆਈ ਨਾ, ਫਿਰ ਮੈਂ ਆਈ ਤੇ ਮੈਂ
ਮਨਪ੍ਰੀਤ ਕਿੱਥੇ ਆ?
ਚੱਲ ਮਨ ਆਵੇ ਖਾ ਗਈ ਪਾਣੀ ਲੈ ਕੇ ਆਓ ਤਾਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਭੂਆ ਜੀ?
ਠੀਕ ਹੈ ਪੁੱਤ, ਤੁਸੀਂ ਠੀਕ ਹੋ?
ਬਸ ਵਧੀਆ। ਸਤਿ ਸ਼੍ਰੀ ਅਕਾਲ ਦੀਦੀ।
ਮੈਂ ਕਿਹਾ ਮਨਪ੍ਰੀਤ ਦਾ ਹੁਣ ਤਾਂ ਦਿਲ ਨਹੀਂ ਕਰਦਾ ਮੈਂ ਹੀ ਜਾਵਾਂ। ਹੈ।
ਆਣਾ ਸੀ, ਮੈਨੂੰ ਪਤਾ ਕਾਕੇ ਕਰਕੇ ਨਿਕਲਿਆ ਨਹੀਂ ਜਾਂਦਾ ਵਾ ਕਿੱਥੇ, ਤਾਂ ਕਰਕੇ ਗਰਮੀ ਇੰਨੀ ਆ।
ਅੱਛਾ,
ਆਹ ਪਾਣੀ
ਹਾਂ ਖੇਡਣ ਡਿਆ ਜੇ।
ਖੇਡਦਾ ਪਿਆ ਵਾ ਤੇ ਮੈਂ ਕਿਹਾ ਚੱਲ।
ਹੋਰ ਮਾਮਾ ਜੀ ਹੁਣਾਂ ਦੀ ਸੁਣਾਓ?
ਸਾਰੇ ਠੀਕ ਆ ਪਤਾ।
ਪਾਣੀ ਦੀ ਕਰਨ ਨਹੀਂ ਦੇਂਦਾ ਗਿਆ ਕਰਨ।
ਕਰਨ ਕੰਮ ਤੇ ਗਿਆ ਹੈ।
ਹਾਂਜੀ, ਕੰਮ ਤੇ ਗਏ ਦੀਦੀ।
ਹਰਮਨ ਨੂੰ ਹੋਣੀ ਭਾਜੀ ਹੋਣੀ ਸਭ ਠੀਕ ਆ?
ਸਾਰੇ ਠੀਕ ਆ।
ਸਾਰੇ ਵਧੀਆ ਠੀਕ।
ਚਲੋ ਵਧੀਆ, ਠੀਕ ਹੀ ਚਾਹੀਦਾ। ਹਰ ਪ੍ਰਾਹੁਣੇ ਠੀਕ ਆ?
ਮੈਂ ਕਿਹਾ ਹੁਣ ਜਾਂਦੇ ਆ, ਪ੍ਰਾਹੁਣੇ ਵਧੀਆ ਠੀਕ ਠਾਕ ਨੇ।
ਚਲੋ ਵਧੀਆ ਵਧੀਆ।
ਬਹਾਨੇ ਨਾਲ ਮੈਂ ਕਿਹਾ ਜਾਂਦੇ ਆ ਆਪਣੇ ਨਾਨਕੇ, ਬੱਚੇ ਆਪਣੇ ਆਏ ਸੀ, ਮੈਨੂੰ ਲੱਗਿਆ ਅਸੀਂ ਆਪਣੇ ਨਾਨਕੇ ਜਾਂਦੇ ਆ।
ਉਹ ਵੀ ਸਿਰ ਖਾਣ ਡੀਆਂ ਸੀ ਦੂਜੀਆਂ ਵੀ, ਤੇਰੀਆਂ ਦੋ ਛੋਟੀਆਂ ਭੈਣਾਂ ਵੀ ਸਾਨੂੰ ਵੀ ਨਾਨਕੇ ਤੇ ਬੜਾ ਸਤਾਉਂਦੀਆਂ ਜਦੋਂ ਦੀਆਂ ਛੁੱਟੀਆਂ ਪਈਆਂ, ਇੰਨਾ ਦੁਖੀ ਕਰਦੀਆਂ
ਅੱਛਾ
ਬੱਚਿਆਂ ਦਾ ਇਹੀ ਹਾਲ ਹੈ ਛੁੱਟੀਆਂ 'ਚ ਬਹੁਤ ਪਰੇ।
ਛੁੱਟੀਆਂ। ਹਾਂ ਕਹਿੰਦੀਆਂ ਨਾਨਕੇ ਛੱਡ ਕੇ ਆਓ, ਮੈਂ ਕਿਹਾ ਕੋਈ ਨੀ ਛੱਡ ਆਨੇ।
ਠੀਕ।
ਬੱਚੇ ਬੜੇ ਤੰਗ ਕਰਦੇ।
ਹਾਂ
ਹੋਰ ਭਾਬੀ, ਉਧਰ ਭੈਣ ਉਹਨਾਂ ਵੱਲੋਂ ਕੋਈ ਆਇਆ ਕਿ ਨਹੀਂ?
ਨਹੀਂ ਨਹੀਂ, ਗੋਗੀ ਨੂੰ ਵੀ ਕਿੰਨੇ ਦਿਨ ਹੋ ਗਏ ਆਈ ਨਹੀਂ ਆ।
ਗੋਗੀ? ਹੂੰ, ਵੱਡੇ ਵੀ ਨਹੀਂ ਆਏ?
ਨਾ ਕੋਈ ਵੀ ਨਹੀਂ ਆਇਆ ਹੈਗਾ ਫਿਰ ਦੀਦੀ।
ਹਾਂ, ਅੱਛਾ,
ਕਹਿੰਦੇ ਗਰਮੀ ਆ ਗਰਮੀ ਆ, ਉਹ ਘਟੂਗੀ ਫੇਰ ਆਵਾਂਗੇ।
ਠੀਕ ਆ। ਤੇ ਤੁਸੀਂ ਵੀ ਨਹੀਂ ਗਏ? ਇੱਕ ਤੇ ਐਰਕਾ ਗਰਮੀ ਬੜੀ ਆ, ਕਰੇ ਕੀ ਬੰਦਾ ਹਨਾ।
ਸਾਨੂੰ ਵੀ ਕਿੰਨੇ ਗਰਮੀ ਬੜੀ, ਤੁਹਾਨੂੰ ਮੈਂ ਕਹਿ ਤਾਂ ਹੈਗਾ ਨਿੱਕੇ ਕਰਕੇ ਜਾਇਆ ਨਹੀਂ ਜਾਂਦਾ।
ਹਾਂ, ਇਹ ਗੱਲ ਤੇਰੀ ਠੀਕ ਆ।
ਹਾਂ ਚਲੋ ਇਸੇ ਬਹਾਨੇ ਤੁਸੀਂ ਵੀ ਆਏ, ਮੈਨੂੰ ਵੀ ਸਗੋਂ ਚਾਅ ਚੜ ਗਿਆ ਵੀ ਕੁੜੀਆਂ
ਮੈਂ ਵੀ ਅਜੇ ਨਹੀਂ ਆਉਣਾ, ਮੈਂ ਕਿਹਾ ਗਰਮੀ ਥੋੜੀ ਜਿਹੀ ਘਟੂਗੀ ਜਾਵਾਂਗੇ। ਇਹ ਕੁੜੀਆਂ ਬੈਠੀਆਂ ਬੈਠੀਆਂ ਆਂਦੀਆਂ ਅਸੀਂ ਆਪਣੇ ਨਾਨਕੇ ਜਾਣਾ ਅੱਜ। ਮੈਂ ਕਿਹਾ ਚਲੋ ਭਾਈ ਜਾਣਾ ਤੇ।
ਚਲੋ ਵਧੀਆ ਵਧੀਆ, ਚੰਗਾ ਸਗੋਂ।
ਹਾਂ,
ਭਾਬੀ ਲੈ ਜਾਓ।
ਪਤਾ ਭਾਂਡੇ ਲੈ ਜਾ।
ਤਾਂ ਕਰਕੇ ਫਿਰ ਮੈਂ ਵੀ ਆ ਗਈ, ਨਹੀਂ ਤੇ ਮੈਂ ਵੀ ਅਜੇ ਸੋਚਣ ਨਹੀਂ ਵੀ ਥੋੜਾ ਕਿਤੇ ਮੀਂਹ ਮੂੰਹ ਪਾਊਗਾ ਨਾ, ਥੋੜਾ ਜਿਹਾ ਠੰਡਾ ਹੋਊ ਤੇ ਫਿਰ ਜਾਊਂਗੀ।
ਹਾਂ ਹਾਂ, ਏਦਾਂ ਕਰੋ, ਥੋੜੀ ਘੜੀ ਲੰਮੇ ਪੈ ਜਾਓ ਪੁੱਤ।
ਨਹੀਂ ਨਹੀਂ ਮਾਮੀ, ਲੰਮੇ ਨਹੀਂ ਪੈਣਾ ਸੀ, ਮਸਾਂ ਤਾਂ ਅਸੀਂ ਆਏ ਆ, ਸਾਨੂੰ ਚਾਅ ਪਤਾ ਕਿੰਨਾ ਵਾ।
ਲੰਮੇ ਕੀ ਪੈਣਾ? ਹਾਂ, ਚਲੋ ਵਧੀਆ ਵਧੀਆ, ਚੰਗਾ ਸਗੋਂ।
ਹੋਰ ਸੌਣ ਥੋੜੀ ਆਏ ਆ, ਅਸੀਂ ਤਾਂ ਆਏ ਆ ਵੀ।
ਚੱਲ
ਚੱਲ ਕੋਈ ਨੀ ਭਾਬੀ ਨਾਲ ਹੋਰ
ਚੱਲ ਠੀਕ ਹੈ, ਨਾਲੇ ਭਾਬੀ ਨਾਲ ਗੱਲਾਂ ਬਾਤਾਂ ਮਾਰੋ, ਨਾਲੇ ਘੁੰਮੋ ਫਿਰੋ।
ਹਾਂ, ਘਰ ਵੀ ਬਦਲ ਗਿਆ ਨਾ ਕਾਫੀ।
ਹਾਂ
ਪਹਿਲੇ ਏਦਾਂ ਕਮਰੇ ਹੀ ਸੀਗੇ ਵੀ ਬਰਾਂਡਾ ਸੀਗਾ ਨਾ, ਹੁਣ ਸਾਰਾ ਛੱਤਿਆ ਜਿਹਾ ਕਵਰ ਹੋ ਗਿਆ।
ਹਾਂ ਹਾਂ ਹਾਂ, ਕਵਰ ਹੋ ਗਿਆ।
ਹੂੰ ਮੰਮੀ, ਮਾੜਾ ਅਸੀਂ ਘੁੰਮ ਲਈਏ, ਦੇਖ ਲਈਏ ਘਰ।
ਦੇਖੋ, ਦੱਸ ਇਹ ਪੁੱਛਣ ਵਾਲੀ ਗੱਲ ਹੈ, ਦੇਖ ਲਓ, ਕੋਈ ਗੱਲ ਨਹੀਂ।
ਹਾਂ ਹਾਂ, ਦੇਖੋ ਤੁਸੀਂ ਭਾਬੀ ਨੂੰ ਲੈ ਜਾਓ ਨਾਲ, ਭਾਬੀ ਨਾਲ ਵੇਖ। ਚਲੋ ਚਲੋ,
ਘੁੰਮ ਫਿਰ ਲਈਏ ਅਸੀਂ ਮਾੜਾ ਜਿਹਾ, ਪੁਰਾਣੀਆਂ ਯਾਦਾਂ ਤਾਜ਼ਾ ਕਰੀਏ ਆਪਣੀਆਂ।
ਹੋਰ ਹੋਰ ਕਰੋ ਕਰੋ ਕਰੋ। ਮਨਪ੍ਰੀਤ, ਇਹਨਾਂ ਨੂੰ ਬਿਠਾ ਦੇ ਪੁੱਤ, ਨਾਲੇ ਤੂੰ ਵੀ ਸੁਣ ਇਹਨਾਂ ਦੀਆਂ ਪੁਰਾਣੀਆਂ ਗੱਲਾਂ।
ਲੰਮੇ ਨਹੀਂ ਪੈਣਾ ਦੀਦੀ ਨੇ?
ਨਹੀਂ ਨਹੀਂ, ਲੰਮੇ ਨਹੀਂ ਪੈਣਾ।
ਹਾਂਜੀ।
ਲੰਮੇ ਨਹੀਂ ਪੈਣਾ।
ਨਹੀਂ ਨਹੀਂ, ਲੰਮੇ ਨਹੀਂ ਪੈਣਾ।
ਚਾਅ ਹੀ ਬੜਾ ਉਹਨਾਂ ਨੂੰ ਤੇ।
ਹਾਂ,
ਆਹੋ।
ਆਇਓ ਦੀਦੀ।
ਕਾਫੀ ਬਦਲ ਬਦਲ ਗਿਆ ਹਨਾ।
ਹੂੰ।
ਵੀਰ ਵੀ ਆ ਗਿਆ ਹੈ।
ਬੱਲੇ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਹੈ?
ਠੀਕ ਠਾਕ, ਤੂੰ ਸੁਣਾ?
ਹੋਰ ਬਹੁ ਕਿੱਦਾਂ?
ਮਾਮਾ ਜੀ, ਸਤਿ ਸ਼੍ਰੀ ਅਕਾਲ।
ਠੀਕ ਹਾਲ ਏ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਠੀਕ ਆ।
ਆ ਮਨਪ੍ਰੀਤ, ਇਹ ਫੜ ਪੁੱਤ।
ਆ ਲੈ ਫੜ, ਮੈਨੂੰ ਪਤਾ ਲੱਗ ਗਿਆ ਸੀ ਆਏ ਆ ਨਿਆਣੇ, ਮੈਂ ਕਿਹਾ ਫਲ ਫਰੂਟ ਜਿਹਾ ਲੈ ਆਂਦਾ ਸੀ।
ਹਾਂ,
ਆ ਬਾਬੂ, ਆਇਓ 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 ਸ਼ਾਬਾ।
ਮੈਂ ਕਿੰਨੀ ਵਾਰੀ ਪੁੱਛਿਆ, ਮੈਂ ਕਿਹਾ ਕਿੱਥੇ ਗਿਆ ਇਹ? ਇੱਥੇ ਹੀ, ਇੱਥੇ ਹੀ ਆ।
ਉਹ ਬਸ ਬੈਠੇ ਬੈਠੇ ਇੱਥੇ ਮੈਂ ਨਿਕਲ ਗਿਆ ਬਾਜ਼ਾਰ ਨੂੰ, ਉੱਥੇ ਬੈਠੇ ਬੂਠੇ ਗੱਲਾਂ ਮਾਰਦੇ ਰਹੇ।
ਅੱਛਾ ਅੱਛਾ
ਫਿਰ ਇਹ ਫੋਨ ਆਇਆ ਸੀ ਮੈਨੂੰ, ਤੇ ਮੈਂ ਕਿਹਾ ਚੱਲ ਲੰਘਦਾ ਲੰਘਦਾ ਫਿਰ ਮੈਂ ਕਿਹਾ ਚੱਲ ਮੈਂ ਫੇਰ ਠੀਕ ਆ ਹੁਣ, ਠੀਕ ਆ।
ਪਾਣੀ ਪੀਣਾ ਵਾ? ਹੋਰ ਸੁਣਾ, ਸਿਹਤ ਠੀਕ ਆ? ਚਲੋ ਸਾਰੇ ਠੀਕ ਠਾਕ ਆ।
ਤੁਸੀਂ ਸੁਣਾਓ ਕਿੱਦਾਂ ਭਾਈ ਹੋਣੀ, ਠੀਕ ਠਾਕ ਆ? ਹੋਰ ਕੁੜੀ ਤੁਸੀਂ ਕਿੱਦਾਂ, ਕਦੋਂ ਆਈਆਂ?
ਸਾਨੂੰ ਹੋ ਗਏ ਦੋ ਚਾਰ ਦਿਨ ਮਾਮਾ ਜੀ।
ਦੋ ਚਾਰ ਦਿਨ ਹੋ ਗਏ ਆਈਆਂ ਨੂੰ।
ਅੱਛਾ,
ਫਿਰ ਅਸੀਂ ਕਿਹਾ ਚੱਲ ਆਪਣੇ ਅਸੀਂ ਵੀ ਆਪਣੇ ਨਾਨਕੇ ਜਾਂਦੇ ਆ, ਮਾਮੇ ਨਾਲ ਮਿਲ ਕੇ ਆਉਂਦੇ ਆ।
ਘੁੰਮ ਫਿਰ ਆਈਏ।
ਬੜੇ ਚਿਰਾਂ ਬਾਅਦ ਆਏ ਤੁਸੀਂ।
ਬਸ ਤੁਹਾਨੂੰ ਪਤਾ ਹੀ ਆ ਮਾਮਾ ਜੀ।
ਮੈਂ ਇਹਨਾਂ ਨੂੰ ਅੱਗੇ ਕਹਿਣ ਡਈ, ਮੈਂ ਤੁਸੀਂ ਫੋਨ ਹੀ ਨਹੀਂ ਕੀਤਾ। ਅਚਾਨਕ ਹੀ ਮੈਂ ਵੀ ਹੈਰਾਨ ਹੋ ਗਈ, ਮੈਂ ਅੱਜ ਇਹ ਕਿੱਥੋਂ ਆ ਗਈਆਂ।
ਹਾਂ
ਅਸੀਂ ਆਖਿਆ ਸਰਪ੍ਰਾਈਜ਼ ਦਿੰਨੇ ਤੁਹਾਨੂੰ ਜਾ ਕੇ।
ਹਾਂ
ਆਹੋ, ਸਾਨੂੰ ਇਹ ਦੱਸਣਾ ਨਹੀਂ ਹੈਗਾ ਵੀ ਉਹੀ ਜਾਂਦੇ ਆ ਆਪਾਂ।
ਹਾਂ ਹਾਂ
ਚੱਲ ਵਧੀਆ ਕਰਤਾ। ਹੋਰ ਪ੍ਰਾਹੁਣੇ ਠੀਕ ਠਾਕ ਆ?
ਵਧੀਆ, ਸਾਰੇ ਵਧੀਆ ਠੀਕ ਠਾਕ ਆ ਮਾਮਾ ਜੀ।
ਸੱਸ ਸੂਸ ਸਹੁਰਾ ਤੇਰਾ ਸਭ?
ਸਾਰੇ ਵਧੀਆ ਠੀਕ ਠਾਕ ਨੇ।
ਘੱਟ ਹੀ ਗੇੜਾ ਮਾਰਿਆ ਉਦੋਂ ਦਾ ਤੁਸੀਂ ਮੁੜ ਕੇ।
ਤੁਹਾਨੂੰ ਪਤਾ ਮਾਮਾ ਜੀ, ਜਦੋਂ ਵਿਆਹ ਹੋ ਜਾਂਦੇ ਨੇ ਫਿਰ ਹੋਰ ਹੀ ਕੰਮਾਂ ਕਾਰਾਂ 'ਚ ਉਲਝ ਜਾਈਦਾ ਵਾ।
ਆ ਘਰ ਗ੍ਰਹਿਸਤੀ 'ਚ ਪੈ ਜਾਂਦੇ ਆ।
ਸਹੀ ਗੱਲ ਆ।
ਉਹ ਹੁਣ ਆਈ ਵੀ ਆ ਛੋਟਾ ਜਵਾਕ ਜਿਹਾ ਵਾ, ਘਰੋਂ ਨਿਕਲਿਆ ਨਹੀਂ ਜਾਂਦਾ।
ਹਾਂਜੀ।
ਬਸ ਇਦਾਂ ਹੀ ਟਾਈਮ ਪਾਸ ਹੀ।
ਇਹ ਆ ਵੀ ਤੁਹਾਨੂੰ ਪਤਾ ਵਾ, ਕੋਈ ਦਿਨ ਤਿਉਹਾਰ ਹੋਵੇ ਫਿਰ ਸਾਰੇ ਚੱਲ ਇਕੱਠੇ ਹੁੰਨੇ ਆ, ਪਰ ਉਹ
ਮੈਂ ਤੇ
ਹੂੰ
ਵੀ ਜਦੋਂ ਆਪਣੇ ਆਪਣੇ ਘਰਾਂ ਦੇ ਵਿੱਚ ਬੰਦਾ ਰੁੱਝ ਜਾਂਦਾ ਵਾ, ਨਹੀਂ ਆਇਆ ਜਾਇਆ ਜਾਂਦਾ।
ਹਾਂ, ਇਹ ਤੇ ਗੱਲ ਹੈ।
ਸਹੀ ਗੱਲ ਹੈਗੀ ਇਹ।
ਚੱਲ ਵੀਰ, ਕਦੀ ਕਦਾਈ ਗੇੜਾ ਮਾਰਿਆ ਕਰ, ਉਡੀਕਦੇ ਰਹੀਦਾ ਵੀ ਆਇਆ ਨੀ ਗਾ, ਆਇਆ ਹੀ ਨੀ ਗਾ।
ਹੋਰ ਆ
ਹਾਂ, ਜਾਵਾਂ।
ਮਾਰਾ
ਮੈਂ ਕਹਿੰਦੀ ਆ ਵੀ ਸਾਡਾ ਖੂਨ ਵੱਧ ਗਿਆ ਵਾ ਅੱਜ ਆ ਕੇ।
ਸਹੀ ਗੱਲ ਆ।
ਹੋਰ
ਕਹੀਦਾ ਇਹਨੂੰ, ਕਹੀਦਾ ਚੱਲੀਏ ਚੱਲੀਏ, ਬਸ ਇਦਾਂ ਹੀ ਆ, ਨਿਆਣਾ ਵਾ, ਇਹਨੇ ਕੱਲੀ ਨੇ ਕਿੱਦਾਂ ਸਾਂਭਣਾ।
ਇਹ ਵੀ ਔਖਾ ਆ ਨਾ, ਗਰਮੀ ਬੜੀ ਆ ਹਨਾ।
ਹਾਂ ਇਹਦੇ ਕਰਕੇ ਨਾ ਇਹ ਇਦਾਂ ਹੀ ਅਲਚਣ ਬਾਠਦੀ ਆ। ਜਾਵਾਂਗੇ, ਗਰਮੀ ਬੜੀ ਆ।
ਮੈਂ ਠੀਕ ਠੀਕ ਹੁਣ ਚਾਹ ਪੀਤੀ, ਕਹਿੰਦੇ ਵੀਰ ਆਲੇ, ਮੈਂ ਕਿਹਾ ਤੁਸੀਂ ਚਾਹ ਪੀਓ, ਉਹਨਾਂ ਚਿਰ ਨੂੰ ਆ ਜਾਣਾ ਇਹਨਾਂ ਨੇ।
ਰੋਟੀ ਰੂਟੀ ਕੀਤੀ ਤਿਆਰ?
ਪਤਾ ਹੈਗਾ
ਹਾਂ, ਸਾਰੇ ਰੋਟੀ ਨਹੀਂ ਖਾਧੀ, ਚਾਹ ਪੀਤੀ, ਕਹਿੰਦੇ ਰੋਟੀ ਰਾਤ ਫੇਰ ਖਾਵਾਂਗੇ।
ਨਹੀਂ, ਰੋਟੀ ਰੋਟੀ ਦਾ ਰੋਟੀ ਅਸੀਂ ਕਿਹਾ ਸੀ ਮਾਮਾ ਜੀ ਆਊਗੇ, ਰੁੱਕ ਕੇ ਖਾਵਾਂਗੇ ਸਾਰੇ ਜਾਣੇ ਇਕੱਠੇ ਹੀ।
ਉਹ ਰਾਤ ਨੂੰ ਬਣਾਉਂਦੇ ਨਾ ਸਾਰੇ ਜਣੇ ਇਕੱਠੇ ਖਾਂਦੇ ਆ।
ਅੱਛਾ ਚੱਲ ਠੀਕ। ਨਿਆਣੇ ਬਾਕੀ
ਬੱਚ
ਉਹ ਖੇਡਣ ਡਏ ਜੇ? ਖੇਡਦੇ ਪਏ ਨੇ ਉੱਧਰ।
ਉਹ ਹਰਮਨ ਵੀ ਲੈ ਗਈਆਂ ਉਧਰ, ਪ੍ਰੀਤ ਦੀ ਹਰਮਨਾਂ ਦੀ, ਆਜੋ ਉਧਰ ਖੇਡ ਗਏ, ਉਧਰ
ਹਰਮਨ ਲੈ ਗਈ ਆ।
ਠੀਕ।
ਚਲ ਗਏ। ਚਲੋ।
ਨਹੀਂ ਨਹੀਂ, ਰੋਟੀ ਪਾਣੀ
ਨਹੀਂ ਨਹੀਂ, ਜਾਣਾ ਕਿੱਥੇ ਆ ਹਲੇ?
ਨਹੀਂ ਅਹ ਭਾਬੀ, ਅਸੀਂ ਕੱਪੜੇ ਵੀ ਨਹੀਂ ਲੈ ਕੇ ਆਏ, ਸਾਨੂੰ ਤਾਂ ਇਹੀ
ਕੋਈ ਨੀ, ਕੱਪੜੇ ਦੀ ਕਿਹੜੀ ਘਾਟ ਹੈ, ਇੰਨੇ ਸੂਟ ਪਏ, ਜਿਹੜੇ ਮਰਜ਼ੀ ਪਾਓ ਤੁਸੀਂ।
ਹਾਂ।
ਸਾਨੂੰ ਤਾਂ
ਕਿੱਥੇ ਜਾਣਾ ਭੈਣ?
ਆਂਦੀਆਂ ਚੱਲ ਗਏ ਹੁਣ ਸਵੇਰੇ ਫਿਰ।
ਉਹ ਨਹੀਂ ਨਹੀਂ, ਕਿੱਥੇ ਜਾਣਾ, ਇਹ ਧੁੱਪ 'ਚ ਹੁਣ ਤੇ ਆਈਆਂ ਜੇ ਤੁਸੀਂ।
ਹਾਂ
ਬਸ ਮਿਲ ਗਿਲ ਲਿਆ।
ਮਿਲ ਕੇ ਦੀ ਗੱਲ ਨਹੀਂ
ਨਹੀਂ ਨਹੀਂ।
ਨਹੀਂ ਨਹੀਂ,
ਹੈਗੀ
ਹਾਂ।
ਮਿਲ ਦੀ ਗੱਲ।
ਕੁੜੀਏ, ਰੋਟੀ ਪਾਣੀ ਬਣਾਓ ਤੁਸੀਂ, ਖਾਣ ਖਾ ਪੀ ਕੇ ਸਵੇਰੇ ਠੰਡੇ ਹੋ ਜਾਣਗੇ।
ਹਾਂ, ਨਹੀਂ ਨਹੀਂ, ਸਬਜ਼ੀ ਧਰੀ ਆ। ਉਹ ਤਾਂ ਫਿਰ ਤੁਹਾਨੂੰ ਸਵੇਰੇ ਸਵੇਰੇ ਆਪਾਂ ਘੱਲ ਦਾਂਗੇ ਆਪਾਂ।
ਨਾਲੇ ਕਰਨ ਵੀ ਆ ਜਾਊਗਾ, ਉਹਨੂੰ ਵੀ ਰਾਤ ਨੂੰ ਮਿਲ ਲਿਓ, ਉਹਨੇ ਵੀ ਕਹਿਣਾ ਮੈਨੂੰ ਮਿਲ ਕੇ ਨਹੀਂ ਗਏ।
ਹੋਰ
ਹਾਂਜੀ।
ਅਸੀਂ ਤਾਂ ਆਖਿਆ ਸੀ ਚੱਲ ਸ਼ਾਮ ਨੂੰ ਚੱਲ ਜਾਂਗੇ, ਤੁਸੀਂ ਨਿਕਲਿਆ।
ਚੱਲ ਸਵੇਰੇ ਚੱਲ ਜਾਂਗੇ ਪਹਿਲੇ ਟਾਈਮ ਹਨਾ,
ਚਲੋ ਠੀਕ ਹੈ।
ਪਤਾ ਗੱਲ ਹੀ ਧੁੱਪ 'ਚ ਕਿਹੜਾ ਰੋਜ਼
ਕਰਨ ਵੀ ਮਿਲ ਲੂ ਫਿਰ, ਆਖੂ ਭੂਆ ਜੀ ਮਿਲ ਕੇ ਨਹੀਂ ਗਏ ਮੈਨੂੰ ਹੈਂ।
ਮਿਲ ਕੇ ਨਹੀਂ ਗਏ ਫਿਰ ਤਾਂ ਹੀ ਕਰਕੇ।
ਠੀਕ ਆ, ਠੀਕ ਆ ਜੀ।
ਹਾਂ, ਸਵੇਰੇ ਪਹਿਲੇ ਟਾਈਮ ਹੀ ਚੱਲ ਜਿਓ।
ਹਾਂ, ਸਵੇਰੇ ਚੱਲ ਜਾਂਗੇ ਪਹਿਲੇ ਟਾਈਮ,
ਨਾਲੇ
ਠੀਕ
ਨਾਲੇ ਮੈਂ ਆਪਣੇ ਵੀਰ ਨਾਲ ਜੇ ਦੋ ਚਾਰ ਗੱਲਾਂ ਬਾਤਾਂ ਮਾਰੂੰਗੀ।
ਬਾਹਰ ਘੁੰਮ ਫਿਰ ਕੇ ਆਵਾਂਗੇ ਇਸੇ ਬਹਾਨੇ।
ਕੋਈ ਆਪਣੇ ਭਰਾ ਨਾਲ ਮਾਰਿਓ, ਆਪਣੇ ਭਰਾ ਨਾਲ ਮਾਰੂਗੀ ਹੈ।
ਬਾਵਾਂ ਖਲੋਵਾਂਗੇ ਰਾਤ ਨੂੰ,
ਹੋਰ
ਹਾਂ, ਅੱਠ ਨੌ ਵੱਜ ਹੀ ਜਾਂਦੇ ਪੁੱਤ।
ਠੀਕ ਹੈ। ਕਿੰਨੇ ਕੁ ਵਜੇ ਆਉਂਦਾ ਹੁੰਦਾ ਕਰਨ? ਠੀਕ ਹੈ।
ਹਾਂ, ਕੋਈ ਹਾਂ ਹਾਂ, ਚਲੋ ਰੋਟੀ ਰੋਟੀ।
ਕੋਈ ਨਹੀਂ, ਗਰਮੀ ਦਾ ਟਾਈਮ ਆ, ਗੱਲਾਂ ਬਾਤਾਂ ਮਾਰਦਾ ਨਿਕਲ ਜਾਂਦਾ, ਕੋਈ ਨਹੀਂ।
ਨਾਲੇ ਇਸੇ ਬਹਾਨੇ ਸਾਰੇ ਇਕੱਠੇ ਹੋਏ ਆ ਆਪਾਂ।
ਹੋਰ
ਹਾਂ, ਨਾਲੇ ਮਾਰ।
ਸਹੀ ਗੱਲ ਆ। ਆਹੋ, ਹੁਣ ਦੇ ਆਏ, ਕੀ ਪਤਾ ਫਿਰ ਕਦੋਂ
ਕੀ ਫਿਰ ਕਦੋਂ ਆਣਾ
ਹਾਂ ਹਾਂ
ਇਕੱਠੇ ਹੋਣਾ ਹਨਾ।
ਹਨਾ, ਤਾਂ ਕਰਕੇ।
ਹਾਂ, ਵਧੀਆ।
ਸਹੀ ਗੱਲ ਆ।
ਕਰਾਓ ਰੋਟੀ ਪਾਣੀ ਤੁਸੀਂ ਕਰਾਓ ਤਿਆਰ, ਤੇ
ਹਾਂ, ਨਹੀਂ ਨਹੀਂ ਡੈਡੀ ਜੀ, ਬਸ ਹੋ ਗਈ ਰੋਟੀ ਪਾਣੀ।
ਹਾਂ,
ਤੁਸੀਂ ਨਹਾ ਨੂੰ, ਗਰਮੀ ਹੈਗੀ ਆ, ਨਹਾ ਨੂੰ ਕੇ ਕੱਪੜੇ ਕੁੱਪੜੇ ਚੇਂਜ ਕਰੋ
ਹੋਰ ਹੋਰ
ਨਿਆਣੇ ਖੇਡਣ ਡਏ ਹਲੇ।
ਤੇ ਨਿਆਣੇ ਖੇਡਣ ਡੇ, ਕੋਈ ਗੱਲ
ਨਿਆਣੇ ਖੇਡਦੇ ਪਏ ਆ।
ਹਾਂ ਹਾਂ
ਨਹੀਂ ਨਿਆਣਿਆਂ ਨੇ।
ਏਦਾਂ ਹੀ ਇੱਥੇ ਬਹਿਣਾ ਸਾਰਿਆਂ ਨੇ ਇਕੱਠੇ ਹੋ ਕੇ, ਸਾਰੀ ਸਾਰੀ ਰਾਤ ਗੱਲਾਂ ਬਾਤਾਂ ਮਾਰਦੇ ਰਹਿਣਾ, ਹੱਸਦੇ
ਹਾਂ
ਹੋਰ
ਖੇਡਦੇ ਰਹਿਣਾ ਹੈਂ।
ਹਾਂ।
ਨਾਲੇ ਪੁਰਾਣੀ ਯਾਦਾਂ ਤਾਜ਼ਾ ਹੋ ਜਾਣਗੀਆਂ ਇਸੇ ਬਹਾਨੇ।
ਹੋਰ ਹੋਰ।
ਹੋਰ ਚਲੋ।
ਚਲੋ ਠੀਕ ਆ ਫਿਰ, ਕਰੋ
ਹਾਂ, ਤੂੰ ਬਣਾ
ਹਾਂਜੀ ਡੈਡੀ ਜੀ, ਹੋ ਗਈ ਲੱਗੀ ਬਸ ਡੈਡੀ ਰੋਟੀ ਲਾਉਣ ਮੈਂ ਵੀ।
ਤੁਸੀਂ, ਕਰੋ ਕਰੋ।
ਚਲ ਆ ਜਾ ਮੇਰੇ ਕੋਲ।
ਤੇ ਬਾਬੂ ਆ ਜਾ, ਆਪਾਂ ਮੇਰੇ ਕੋਲ ਆ ਜਾ ਤੂੰ ਹੁਣ।
ਹਾਂ, ਆਪਣੇ ਪਰਸਨਲ।
ਉਹ ਖੇਲਣ ਡਿਆ ਵਾ।